ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਤੁਹਾਡਾ ਸਭ ਦਾ ਸਵਾਗਤ ਆ। ਅੱਜ ਸਾਡੀ ਹੈਗੀ ਗੁਰਮਤਿ ਦੀ ਕਲਾਸ। ਗੁਰਮਤਿ ਦੀ ਕਲਾਸ ਦੇ ਵਿੱਚ ਆਪਣੇ ਹੈਗੇ ਨੇ ਗੁਰੂ ਰਾਮਦਾਸ ਜੀ, ਸਾਡੇ ਚੌਥੇ ਗੁਰੂ ਸਾਹਿਬਾਨ। ਓਕੇ, ਇਹ ਤੋਂ ਪਹਿਲਾਂ ਆਪਾਂ ਤਿੰਨ ਗੁਰੂ ਜੀ ਦੇਖੇ ਨੇ, ਤਾਂ ਜੋ ਵੀ ਉਹਨਾਂ ਦੇ ਵਿੱਚ ਰਹਿ ਗਿਆ ਥੋੜਾ ਬਹੁਤਾ ਡਾਟਾ, ਤਾਂ ਉਹ ਆਪਾਂ MCQ ਦੇ ਵਿੱਚ ਕਵਰ ਕਰਾਂਗੇ। ਓਕੇ, ਤਾਂ ਸਟਾਰਟਿੰਗ ਦੇ ਵਿੱਚ ਰੱਖੇ ਹੋਏ ਨੇ ਪੁੱਤ 10 MCQ, answer ਕਰਨ ਦੀ ਕੋਸ਼ਿਸ਼ ਕਰਿਓ ਤੇ ਲਾਸਟ ਦੇ ਵਿੱਚ ਦੱਸਿਓ ਟੋਟਲ ਤੁਹਾਡੇ ਇਹਨਾਂ ਦੇ ਵਿੱਚੋਂ ਕਿੰਨੇ ਠੀਕ ਹੋਏ ਨੇ। ਓਕੇ, ਤੁਹਾਡੀ ਸਕਰੀਨ ਦੇ ਉੱਪਰ ਪਹਿਲਾ ਸਵਾਲ, ਗੁਰੂ ਰਾਮਦਾਸ ਜੀ ਦੇ ਬਚਪਨ ਦਾ ਕੀ ਨਾਮ ਸੀ? ਵੀਡੀਓ ਰੋਕੋ ਤੇ ਆਨਸਰ ਕਰੋ, ਕੀ ਨਾਮ ਸੀ ਸਾਡੇ ਚੌਥੇ ਗੁਰੂ ਜੀ ਦੇ ਬਚਪਨ ਦਾ ਕੀ ਨਾਮ ਸੀਗਾ? ਓਕੇ, ਭਾਈ ਲਹਿਣਾ ਜੀ, ਤਿਆਗਮੱਲ, ਭਾਈ ਜੇਠਾ ਜੀ, ਬਾਬਾ ਸ਼੍ਰੀ ਚੰਦ। ਬਾਬਾ ਸ਼੍ਰੀ ਚੰਦ ਸੀ ਸਾਡੇ ਪਹਿਲੇ ਗੁਰੂ, ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ। ਤਿਆਗਮੱਲ ਸਾਡੇ ਨੌਵੇਂ ਗੁਰੂ, ਗੁਰੂ ਤੇਗ ਬਹਾਦਰ ਜੀ ਦੇ ਬਚਪਨ ਦਾ ਨਾਮ। ਭਾਈ ਲਹਿਣਾ ਜੀ ਸਾਡੇ ਦੂਜੇ ਗੁਰੂ, ਗੁਰੂ ਅੰਗਦ ਦੇਵ ਜੀ ਦੇ ਬਚਪਨ ਦਾ ਨਾਮ। ਤੇ ਗੁਰੂ ਰਾਮਦਾਸ ਸਾਡੇ ਚੌਥੇ ਗੁਰੂ ਜੀ ਦੇ ਬਚਪਨ ਦਾ ਨਾਮ ਸੀ ਭਾਈ ਜੇਠਾ ਜੀ। ਓਕੇ, ਇਹ ਆਨਸਰ ਤਾਂ ਠੀਕ ਹੋਊਗਾ ਕਿਉਂਕਿ ਬਹੁਤ ਵਾਰ ਆਇਆ ਹੋਇਆ ਤੁਹਾਡੇ ਪੇਪਰ ਦੇ ਵਿੱਚ ਇਹ ਸਵਾਲ ਆ। ਜੇਠਾ ਸ਼ਬਦ ਦਾ ਕੀ ਮੀਨਿੰਗ ਹੁੰਦਾ? ਜੇ ਆਪਾਂ ਕਹੀਏ ਜੇਠਾ, ਜੇਠੇ ਸ਼ਬਦ ਦਾ ਮੀਨਿੰਗ ਹੁੰਦਾ ਪੁੱਤ ਜੋ ਔਲਾਦ ਦੇ ਵਿੱਚ ਸਭ ਤੋਂ ਵੱਡਾ ਹੋਵੇ। ਜੋ ਔਲਾਦ ਦੇ ਵਿੱਚ ਜਿਵੇਂ ਹੁਣ ਤਿੰਨ ਜਾਂ ਚਾਰ ਬੱਚੇ ਨੇ, ਜੋ ਬੱਚਾ ਸਭ ਤੋਂ ਵੱਡਾ, ਤਾਂ ਉਹਦਾ ਮੀਨਿੰਗ ਹੈਗਾ ਜੇਠਾ। ਓਕੇ, ਅਗਲਾ ਸਵਾਲ, ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਧ ਵਾਰਾਂ ਕਿਸ ਗੁਰੂ ਸਾਹਿਬ ਦੀਆਂ ਹਨ? ਤਾਂ ਆਪਾਂ ਦੇਖਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਸਾਨੂੰ ਕਿੰਨੀਆਂ ਵਾਰਾਂ ਮਿਲਦੀਆਂ ਨੇ? ਟੋਟਲ ਸਾਨੂੰ ਮਿਲਦੀਆਂ ਨੇ 22 ਵਾਰਾਂ। 22 ਵਾਰਾਂ ਦੇ ਵਿੱਚ ਸਾਡੇ ਗੁਰੂ ਜੀ ਦੀਆਂ ਕਿੰਨੀਆਂ ਵਾਰਾਂ ਨੇ? ਟੋਟਲ ਗੁਰੂ ਸਾਹਿਬਾਨ ਦੀਆਂ ਹੈਗੀਆਂ ਨੇ 21 ਵਾਰਾਂ। ਜਿਹੜੇ ਇਹ ਨਵੇਂ ਬੱਚੇ ਨਾਲ ਨਾਲ ਇਹ ਚੀਜ਼ਾਂ ਨਾਲ ਨਾਲ ਆਪਣੇ ਜਿੱਥੇ ਵੀ ਨੋਟਸ ਹੈਗੇ ਨੇ ਉਹਦੇ ਵਿੱਚ ਐਡ ਕਰਦੇ ਜਾਓ, ਠੀਕ ਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੀਆਂ ਵਾਰਾਂ ਨੇ ਪੁੱਤ? ਟੋਟਲ ਹੈਗੀਆਂ 22 ਵਾਰਾਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੇ ਗੁਰੂਆਂ ਦੀ ਬਾਣੀ ਆ? 6 ਗੁਰੂਆਂ ਦੀ ਬਾਣੀ ਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੇ ਰਾਗ ਨੇ? 31 ਰਾਗ ਨੇ। ਓਕੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੇ ਕਵੀਆਂ ਦੀ ਬਾਣੀ ਆ, ਕਿੰਨੇ ਮਹਾਂਪੁਰਖਾਂ ਦੀ ਬਾਣੀ ਆ? ਮਹਾਂਪੁਰਖ ਕਿੰਨੇ ਨੇ? ਮਹਾਂਪੁਰਖ ਹੈਗੇ ਨੇ 36, ਰਾਗ ਹੈਗੇ ਨੇ 31 ਤੇ ਸਾਡੇ 10 ਗੁਰੂਆਂ ਦੇ ਵਿੱਚੋਂ 6 ਗੁਰੂਆਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੇ ਅੰਗ ਨੇ? 1430 ਅੰਗ ਨੇ। ਓਕੇ, ਤਾਂ ਸਭ ਤੋਂ ਵੱਧ ਵਾਰਾਂ ਕਿੰਨਾਂ ਦੀਆਂ ਨੇ? ਗੁਰੂ ਨਾਨਕ ਦੇਵ ਜੀ ਦੀਆਂ 12, ਗੁਰੂ ਰਾਮਦਾਸ ਜੀ ਦੀਆਂ 12, ਗੁਰੂ ਅਮਰਦਾਸ ਜੀ ਦੀਆਂ 12 ਜਾਂ ਗੁਰੂ ਅਰਜਨ ਦੇਵ ਜੀ ਦੀਆਂ 12? ਤੇ ਸਭ ਤੋਂ ਵੱਧ ਵਾਰਾਂ ਕਿੰਨਾਂ ਦੀਆਂ? ਆਨਸਰ ਕਰੋ। ਸਾਡੇ ਪੰਜਵੇਂ ਗੁਰੂ, ਗੁਰੂ ਅਰਜਨ ਦੇਵ ਜੀ ਸਾਡੇ ਕਿੰਨੇ ਨੇ? ਪੰਜਵੇਂ ਗੁਰੂ। ਸਭ ਤੋਂ ਵੱਧ ਬਾਣੀ, ਸਭ ਤੋਂ ਵੱਧ ਜਿਹੜੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਮਿਲਦੇ ਨੇ, ਸਾਡੇ ਪੰਜਵੇਂ ਗੁਰੂ ਜੀ ਦੇ ਮਿਲਦੇ ਨੇ। ਓਕੇ, ਪੰਜਵੇਂ ਗੁਰੂ ਦੀ ਬਾਣੀ 30 ਰਾਗਾਂ ਦੇ ਵਿੱਚ ਮਿਲਦੀ ਹੈ ਸਾਨੂੰ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਸਭ ਤੋਂ ਵੱਡੀ, ਸਭ ਤੋਂ ਲੰਬੀ ਬਾਣੀ, ਸਭ ਤੋਂ ਲੰਬੀ ਬਾਣੀ ਕਿਹੜੀ ਮਿਲਦੀ ਹੈ ਸਾਨੂੰ? ਸੁਖਮਨੀ ਸਾਹਿਬ। ਸੁਖਮਨੀ ਸਾਹਿਬ ਕਿਹੜੇ ਰਾਗ 'ਚ ਆ ਪੁੱਤ? ਗੌੜੀ ਰਾਗ ਦੇ ਵਿੱਚ ਆ। ਨਾਲ ਨਾਲ ਇਹ ਸਾਰੀਆਂ ਚੀਜ਼ਾਂ ਨੋਟ ਕਰਦੇ ਰਹੋ। ਕਿਹੜੇ ਰਾਗ 'ਚ ਆ ਪੁੱਤ? ਗੌੜੀ ਰਾਗ ਦੇ ਵਿੱਚ ਆ।
ਓਕੇ, ਤੇ ਸਾਡੇ ਤੀਜੇ, ਓਕੇ, ਸਾਡੇ ਜਿਹੜੇ ਪੰਜਵੇਂ ਗੁਰੂ ਆ, ਗੁਰੂ ਅਰਜਨ ਦੇਵ ਜੀ ਦੀਆਂ ਟੋਟਲ ਸਾਨੂੰ ਕਿੰਨੀਆਂ ਵਾਰਾਂ ਮਿਲਦੀਆਂ ਨੇ? 6 ਵਾਰਾਂ। ਪੰਜਵੇਂ ਗੁਰੂ ਦੀਆਂ ਸਾਨੂੰ ਮਿਲਦੀਆਂ ਨੇ 6 ਵਾਰਾਂ। ਤੀਜੇ ਗੁਰੂ ਸਾਹਿਬਾਨ ਦੀਆਂ ਮਿਲਦੀਆਂ ਨੇ ਸਾਨੂੰ 4 ਵਾਰਾਂ। ਤੀਜੇ ਗੁਰੂ ਜੀ ਦੀਆਂ ਮਿਲਦੀਆਂ ਨੇ 4 ਵਾਰਾਂ। ਪਹਿਲੇ ਗੁਰੂ ਗੁਰੂ ਨਾਨਕ ਦੇਵ ਦੀਆਂ ਮਿਲਦੀਆਂ ਨੇ ਸਾਨੂੰ 3 ਵਾਰਾਂ। ਤੇ ਚੌਥੇ ਗੁਰੂ ਜੀ ਦੀਆਂ ਸਭ ਤੋਂ ਵੱਧ ਵਾਰਾਂ ਨੇ। ਕਿੰਨੀਆਂ ਵਾਰਾਂ ਨੇ ਟੋਟਲ? 8 ਵਾਰਾਂ ਨੇ। ਓਕੇ, ਤਾਂ ਸਾਡੇ ਚੌਥੇ ਗੁਰੂ ਦੀਆਂ ਸਭ ਤੋਂ ਵੱਧ ਵਾਰਾਂ ਨੇ। ਓਕੇ ਪੁੱਤ, ਗੁਰੂ ਨਾਨਕ ਦੇਵ ਦੀ ਬਾਣੀ ਕਿੰਨੇ ਰਾਗਾਂ 'ਚ ਆ? 19 ਰਾਗਾਂ ਦੇ ਵਿੱਚ ਆ। ਰਿਵੀਜ਼ਨ ਕਰੋ ਨਾਲ ਨਾਲ। ਸਾਡੇ ਤੀਜੇ ਗੁਰੂ ਜੀ ਦੀ ਬਾਣੀ ਟੋਟਲ 17 ਰਾਗਾਂ ਦੇ ਵਿੱਚ ਆ ਤੇ ਸਾਡੇ ਇਹ ਗੁਰੂ ਜੀ ਦੀ ਆਪਾਂ ਦੇਖੀਏ 30 ਰਾਗਾਂ ਦੇ ਵਿੱਚ। ਸਾਡੇ ਚੌਥੇ ਗੁਰੂ ਤੇ ਪੰਜਵੇਂ ਗੁਰੂ ਜੀ ਦੀ ਬਾਣੀ ਸਾਨੂੰ 30 ਰਾਗਾਂ ਦੇ ਵਿੱਚ ਮਿਲਦੀ ਆ ਤੇ ਸਾਡੇ ਨੌਵੇਂ ਗੁਰੂ ਜੀ ਦੀ ਬਾਣੀ ਸਾਨੂੰ 15 ਰਾਗਾਂ ਦੇ ਵਿੱਚ ਮਿਲਦੀ ਆ। ਗੁਰੂ ਗ੍ਰੰਥ ਸਾਹਿਬ 'ਚ ਟੋਟਲ ਕਿੰਨੇ ਰਾਗ ਨੇ? 31 ਰਾਗ ਨੇ। ਇਸ ਤੱਕ ਠੀਕ ਆ? ਅਗਲਾ ਚਲੋ ਆਨਸਰ ਕਰੋ, ਮਸੰਦ ਪ੍ਰਣਾਲੀ ਕਿਸ ਗੁਰੂ ਜੀ ਨੇ ਆਰੰਭ ਕਰੀ? ਮਸੰਦ, ਪਹਿਲਾਂ ਤਾਂ ਕਮੈਂਟ ਦੇ ਵਿੱਚ ਦੱਸੋ ਕਿ ਜਿਹੜਾ ਮਸੰਦ ਸ਼ਬਦ ਆ, ਮਸੰਦ ਜਿਹੜਾ ਸ਼ਬਦ ਆ ਉਹ ਕਿਹੜੀ ਭਾਸ਼ਾ ਦਾ ਸ਼ਬਦ ਆ? ਕਿਹਨਾਂ ਨੇ ਸਟਾਰਟ ਕਰੀ? ਗੁਰੂ ਅਰਜਨ ਦੇਵ ਜੀ ਨੇ ਸਟਾਰਟ ਕਰੀ, ਗੁਰੂ ਰਾਮਦਾਸ ਜੀ ਨੇ ਸਟਾਰਟ ਕਰੀ, ਗੁਰੂ ਅੰਗਦ ਦੇਵ ਜੀ ਨੇ ਸਟਾਰਟ ਕਰੀ ਜਾਂ ਸਾਡੇ ਗੁਰੂ ਅਮਰਦਾਸ ਜੀ ਨੇ ਸਟਾਰਟ ਕਰੀ? ਤਾਂ ਸਭ ਤੋਂ ਵੱਡੀ ਉਮਰ ਦੇ ਗੁਰੂ ਸਾਡੇ ਤੀਜੇ ਗੁਰੂ ਸਭ ਤੋਂ ਵੱਡੀ ਉਮਰ ਦੇ ਗੁਰੂ ਨੇ। ਓਕੇ, ਗੁਰੂ ਜੀ ਕਿਹੜਾ ਸ਼ਹਿਰ ਲੈ ਕੇ ਆਉਣਗੇ? ਗੋਇੰਦਵਾਲ ਲੈ ਕੇ ਆਉਣਗੇ, ਗੋਇੰਦਵਾਲ ਸ਼ਹਿਰ ਲੈ ਕੇ ਆਉਣਗੇ। ਗੁਰੂ ਜੀ ਕੀ ਸਟਾਰਟ ਕਰਨਗੇ? ਕੜਾਹ ਪ੍ਰਸ਼ਾਦ, ਸਰੋਪੇ ਦੀ ਰਸਮ ਗੁਰੂ ਜੀ ਸਟਾਰਟ ਕਰਨਗੇ। ਓਕੇ, ਸਭ ਤੋਂ ਘੱਟ ਬਾਣੀ ਜਿਹੜੀ ਮਿਲਦੀ ਆ ਸਾਨੂੰ ਤਾਂ ਸਾਡੇ ਦੂਜੇ ਗੁਰੂ ਜੀ ਦੀ ਮਿਲਦੀ ਆ। ਸਾਡੇ ਦੂਜੇ ਗੁਰੂ ਜੀ ਕਿਹੜਾ ਸ਼ਹਿਰ ਲੈ ਕੇ ਆਉਣਗੇ? ਖਡੂਰ ਸਾਹਿਬ, ਖਡੂਰ ਸਾਹਿਬ ਲੈ ਕੇ ਆਉਣਗੇ। ਗੁਰੂ ਜੀ ਮੱਲ ਅਖਾੜਾ ਸਟਾਰਟ ਕਰਨਗੇ। ਖਡੂਰ ਸਾਹਿਬ ਦੇ ਵਿੱਚ ਗੁਰੂ ਜੀ ਨੂੰ ਕੌਣ ਮਿਲਣ ਆਊਗਾ? ਹਮਾਯੂ ਮਿਲਣ ਆਊਗਾ। ਸਾਡੇ ਪੰਜਵੇਂ ਗੁਰੂ ਕਿਹੜਾ ਸ਼ਹਿਰ ਲੈ ਕੇ ਆਉਣਗੇ? ਤਰਨ ਤਾਰਨ ਸ਼ਹਿਰ ਲੈ ਕੇ ਆਉਣਗੇ। ਤਰਨ ਤਾਰਨ ਦੇ ਵਿੱਚ ਸਭ ਤੋਂ ਵੱਡਾ ਸਰੋਵਰ ਮਿਲਦਾ ਸਾਨੂੰ ਤੇ ਸਾਡੇ ਗੁਰੂ ਜੀ ਲੈ ਕੇ ਆਉਣਗੇ ਦਸਵੰਧ। ਦਸਵੰਧ ਪ੍ਰਣਾਲੀ ਕੌਣ ਲੈ ਕੇ ਆਉਣਗੇ? ਸਾਡੇ ਗੁਰੂ ਅਰਜਨ ਦੇਵ ਜੀ। ਤੀਜੇ ਗੁਰੂ ਲੈ ਕੇ ਆਉਣਗੇ ਸਾਡੇ ਮੰਜੀ, 22 ਮੰਜੀਆਂ ਲੈ ਕੇ ਆਉਣਗੇ ਸਾਡੇ। ਮੰਜੀ ਪ੍ਰਣਾਲੀ ਕਿਹਨਾਂ ਨੇ ਲੈ ਕੇ ਆਂਦੀ? ਸਾਡੇ ਤੀਜੇ ਗੁਰੂ ਜੀ ਨੇ। ਮੰਜੀ ਪ੍ਰਣਾਲੀ ਦੇ ਵਿੱਚ ਸੀਗਾ ਕਿ ਜੋ ਵੀ ਇਹ ਤੋਂ ਪਹਿਲਾਂ ਜਿੰਨਾ ਵੀ ਗਿਆਨ ਸੀ ਉਸ ਗਿਆਨ ਨੂੰ ਆਮ ਲੋਕਾਂ ਤੱਕ ਪਹੁੰਚਦੇ ਕਰਨਾ, ਸਾਡੇ ਸਿੱਖ ਧਰਮ ਦਾ ਪ੍ਰਚਾਰ ਕਰਨਾ ਮੰਜੀ ਉੱਪਰ ਬੈਠ ਕੇ, ਠੀਕ ਆ। ਮਸੰਦ, ਮਸੰਦ ਦੇ ਵਿੱਚ ਸੀਗਾ ਪ੍ਰਚਾਰ ਦਾ ਕਰਨਾ, ਤੁਸੀਂ ਪ੍ਰਚਾਰ ਦਾ ਕਰਨਾ, ਪਰ ਜੇ ਕੋਈ ਸੰਗਤ ਦਾਨ ਦੇਣਾ ਚਾਹੁੰਦੀ ਆ, ਜੇ ਕੋਈ ਸੰਗਤ ਦਾਨ ਦੇਣਾ ਚਾਹੁੰਦੀ ਆ, ਉਹ ਸਾਰਾ ਮਤਲਬ ਦਾਨ ਇਕੱਠਾ ਕਰਕੇ ਤੁਸੀਂ ਗੁਰੂ ਕੇ ਗੋਲਕ ਅੰਮ੍ਰਿਤਸਰ ਦੇ ਵਿੱਚ ਜਮ੍ਹਾਂ ਕਰਵਾਉਣਾ। ਤਾਂ ਮਸੰਦ ਕਿਹੜੀ ਪ੍ਰਣਾਲੀ ਕਿਹਨਾਂ ਨੇ ਸਟਾਰਟ ਕਰੀ? ਸਾਡੇ ਚੌਥੇ ਗੁਰੂ ਜੀ ਨੇ ਸਟਾਰਟ ਕਰੀ। ਓਕੇ, ਤੀਜੇ ਗੁਰੂ ਸਟਾਰਟ ਕਰਦੇ ਨੇ ਮੰਜੀ, ਰਿਵੀਜ਼ਨ ਕਰ ਲਓ ਪੁੱਤ। ਚੌਥੇ ਗੁਰੂ ਸਟਾਰਟ ਕਰਦੇ ਨੇ ਮਸੰਦ, ਪੰਜਵੇਂ ਗੁਰੂ ਜੀ ਸਟਾਰਟ ਕਰਨਗੇ ਦਸਵੰਧ।
ਦਸਵੰਧ ਸਟਾਰਟ ਕਰਨਗੇ। ਓਕੇ, ਅਗਲਾ ਸਵਾਲ, ਮਸੰਦ ਸ਼ਬਦ ਕਿਸ ਭਾਸ਼ਾ ਦਾ ਸ਼ਬਦ ਹੈ? ਕਿਸ ਲੈਂਗੁਏਜ ਤੋਂ ਲਿੱਤਾ ਗਿਆ ਮਸੰਦ ਸ਼ਬਦ? ਓਕੇ, ਮਸੰਦ ਸੰਸਕ੍ਰਿਤ ਭਾਸ਼ਾ ਤੋਂ, ਫਾਰਸੀ ਭਾਸ਼ਾ ਤੋਂ, ਅਰਬੀ ਤੋਂ ਜਾਂ ਪੰਜਾਬੀ ਤੋਂ? ਓਕੇ ਪੁੱਤ, ਤੇ ਕਿਹੜੀ ਭਾਸ਼ਾ ਤੋਂ ਲਿੱਤਾ ਗਿਆ? ਤੁਸੀਂ ਆਨਸਰ ਕਰਿਆ ਹੋਊਗਾ, ਇਹ PYQ ਆ ਪੁੱਤ। ਤਾਂ ਕਿਹੜੀ ਭਾਸ਼ਾ ਤੋਂ? ਫਾਰਸੀ ਭਾਸ਼ਾ ਤੋਂ ਲਿੱਤਾ ਗਿਆ। ਓਕੇ, ਜੇ ਪੁੱਛ ਲੈਣ ਸਿੱਖ ਸ਼ਬਦ, ਜਿਹੜਾ ਸਾਡਾ ਸਿੱਖ ਸ਼ਬਦ ਆ, ਇਹ ਕਿਹੜੀ ਭਾਸ਼ਾ ਤੋਂ ਲਿੱਤਾ ਗਿਆ ਪੁੱਤ? ਇਹ ਲਿੱਤਾ ਸੰਸਕ੍ਰਿਤ ਤੋਂ। ਪੰਜਾਬ ਸ਼ਬਦ ਕਿਹੜੀ ਭਾਸ਼ਾ ਤੋਂ ਲਿੱਤਾ ਗਿਆ? ਪੰਜਾਬ ਸ਼ਬਦ ਪੰਜ ਆਬ, ਪੰਜ ਪਾਣੀਆਂ ਜਾਂ ਪੰਜ ਦਰਿਆਵਾਂ। ਪੰਜ ਆਬ, ਆਬ ਦਾ ਮਤਲਬ ਹੁੰਦਾ ਪੁੱਤ ਪਾਣੀ, ਪੰਜ ਪਾਣੀਆਂ ਦੀ ਧਰਤੀ, ਠੀਕ ਆ। ਇਹ ਹੈਗਾ ਪੁੱਤ ਫਾਰਸੀ ਤੋਂ। ਅਰਬੀ ਭਾਸ਼ਾ ਦੀ ਜਿਹੜੀ ਇਹ ਲੈਂਗੁਏਜ ਆ, ਇਹਦੀ ਵਰਤੋਂ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਮਿਲਦੀ। ਤਾਂ ਪੰਜਾਬੀ ਭਾਸ਼ਾ ਦਾ ਜਨਮ ਕਿਹੜੀ ਲੈਂਗੁਏਜ 'ਚ ਹੁੰਦਾ? ਪੰਜਾਬੀ ਲੈਂਗੁਏਜ ਦਾ ਜਨਮ ਕਿੱਥੋਂ ਹੁੰਦਾ? ਪੰਜਾਬੀ ਲੈਂਗੁਏਜ ਦਾ ਜਨਮ ਹੁੰਦਾ ਪੁੱਤ ਸੰਸਕ੍ਰਿਤ ਦੇ ਤੋਂ। ਜਿਹੜੀ ਸਾਡੀ ਲਿਪੀ ਆ, ਸਾਡੀ ਲਿਪੀ ਹੈਗੀ ਆ ਗੁਰਮੁਖੀ ਲਿਪੀ। ਗੁਰਮੁਖੀ ਲਿਪੀ ਦਾ ਜਨਮ ਹੁੰਦਾ ਬ੍ਰਹਮੀ ਲਿਪੀ ਤੋਂ। ਬ੍ਰਹਮੀ ਲਿਪੀ ਦੇ ਵਿੱਚੋਂ ਨਿਕਲਦੀ ਹੈ ਸਾਡੀ ਗੁਰਮੁਖੀ ਲਿਪੀ। ਪੰਜਾਬੀ ਭਾਸ਼ਾ ਨਿਕਲਦੀ ਹੈ ਸਾਡੀ ਸੰਸਕ੍ਰਿਤ ਭਾਸ਼ਾ ਦੇ ਤੋਂ। ਓਕੇ, ਤੇ ਇਹਦਾ ਆਨਸਰ ਆਉਣਾ ਸੀ ਫਾਰਸੀ ਭਾਸ਼ਾ ਤੋਂ ਲਿੱਤਾ ਹੋਇਆ ਸੀ ਮਸੰਦ ਸ਼ਬਦ। ਅਗਲਾ ਸਵਾਲ, ਸਾਡੇ ਚੌਥੇ ਗੁਰੂ ਗੁਰੂ ਰਾਮਦਾਸ ਜੀ ਦੀ ਬਾਣੀ ਕਿੰਨੇ ਰਾਗਾਂ ਵਿੱਚ ਹੈ? ਤਾਂ ਹੁਣ ਆਪਾਂ ਦੇਖਿਆ 31 ਰਾਗਾਂ ਦੇ ਵਿੱਚ, 19 ਰਾਗਾਂ ਦੇ ਵਿੱਚ, 30 ਰਾਗਾਂ ਦੇ ਵਿੱਚ ਜਾਂ 17 ਰਾਗਾਂ ਦੇ ਵਿੱਚ। ਤਾਂ ਤੀਜੇ ਗੁਰੂ ਜੀ ਦੀ ਮਿਲਦੀ ਹੈ ਸਾਨੂੰ 17 ਰਾਗਾਂ ਦੇ ਵਿੱਚ, ਚੌਥੇ ਤੇ ਪੰਜਵੇਂ ਗੁਰੂ ਜੀ ਦੀ ਮਿਲਦੀ ਹੈ ਸਾਨੂੰ 30 ਰਾਗਾਂ ਦੇ ਵਿੱਚ, ਪਹਿਲੇ ਗੁਰੂ ਸਾਹਿਬਾਨ ਦੀ ਮਿਲਦੀ ਹੈ ਸਾਨੂੰ 19 ਰਾਗਾਂ ਦੇ ਵਿੱਚ। ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੇ ਰਾਗ ਨੇ? ਟੋਟਲ ਹੈਗੇ ਨੇ ਪੁੱਤ 31 ਰਾਗ। ਤੇ ਨੌਵੇਂ ਗੁਰੂ ਜੀ ਦੀ ਮਿਲਦੀ ਹੈ ਸਾਨੂੰ 15 ਰਾਗਾਂ ਦੇ ਵਿੱਚ ਬਾਣੀ, 15 ਰਾਗਾਂ ਦੀ ਵਰਤੋਂ ਕਰੀ ਆ। ਤੇ ਆਨਸਰ ਆਉਣਾ ਸੀ ਸਾਡੇ ਚੌਥੇ ਗੁਰੂ ਜੀ ਦੀ ਬਾਣੀ ਕਿੰਨੇ ਰਾਗਾਂ 'ਚ ਆ ਪੁੱਤ? 30 ਰਾਗਾਂ ਦੇ ਵਿੱਚ। ਚਾਹੇ ਉਹ ਪੁੱਛਣ ਚੌਥੇ ਗੁਰੂ ਜੀ ਦੀ, ਚਾਹੇ ਪੁੱਛਣ ਉਹ ਪੰਜਵੇਂ ਗੁਰੂ ਜੀ ਦੀ, ਤਾਂ ਆਨਸਰ ਆਊਗਾ 30, ਤੀਜੇ ਗੁਰੂ ਦੀ 17। ਅਗਲਾ ਪੁੱਤ, ਆਪਾਂ ਦੇਖਿਆ ਕਿ ਜਿਹੜੀ ਮਸੰਦ ਆ ਉਹ ਕਿਹਨਾਂ ਨੇ ਸਟਾਰਟ ਕਰੀ ਆ? ਗੁਰੂ ਰਾਮਦਾਸ ਜੀ ਨੇ ਕਰੀ ਆ। ਤਾਂ ਸਵਾਲ ਤੁਹਾਡੀ ਸਕਰੀਨ ਤੇ ਹੈਗਾ, ਮਸੰਦ ਪ੍ਰਣਾਲੀ ਦਾ ਵਿਕਾਸ ਕਿਸ ਗੁਰੂ ਦੇ ਸਮੇਂ ਸਭ ਤੋਂ ਵੱਧ ਹੋਇਆ? ਇਹ ਹੈਗਾ ਪੰਜਾਬ ਪੁਲਿਸ SI ਦਾ PYQ। ਤਾਂ ਮਸੰਦ ਪ੍ਰਣਾਲੀ ਆ, ਇਹਦਾ ਵਿਕਾਸ ਕਿਹੜੇ ਗੁਰੂ ਜੀ ਦੇ ਸਮੇਂ ਸਭ ਤੋਂ ਵੱਧ ਹੋਇਆ? ਗੁਰੂ ਰਾਮਦਾਸ ਜੀ ਦੇ ਸਮੇਂ, ਗੁਰੂ ਅਰਜਨ ਦੇਵ ਜੀ ਦੇ ਸਮੇਂ, ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਜਾਂ ਗੁਰੂ ਤੇਗ ਬਹਾਦਰ ਜੀ ਦੇ ਸਮੇਂ? ਤਾਂ ਕਿਹਨਾਂ ਦੇ ਸਮੇਂ ਸਭ ਤੋਂ ਵੱਧ ਹੋਇਆ? ਆਨਸਰ ਸਟਾਰਟ ਕਰੀ ਸੀ ਸਾਡੇ ਚੌਥੇ ਗੁਰੂ ਜੀ ਨੇ, ਬਟ ਜਿਹੜਾ ਵਿਕਾਸ ਹੁੰਦਾ ਉਹ ਹੁੰਦਾ ਸਾਡੇ ਪੰਜਵੇਂ ਗੁਰੂ ਜੀ ਦੇ ਸਮੇਂ। ਪੰਜਵੇਂ ਗੁਰੂ ਜੀ ਦੇ ਸਮੇਂ ਸਭ ਤੋਂ ਵੱਧ ਵਿਕਾਸ ਹੁੰਦਾ ਕਿਹੜੀ ਪ੍ਰਣਾਲੀ ਦਾ? ਮਸੰਦ ਪ੍ਰਣਾਲੀ ਦਾ। ਓਕੇ ਪੁੱਤ, ਮਸੰਦ ਸਟਾਰਟ ਸਾਡੇ ਚੌਥੇ ਗੁਰੂ ਜੀ ਨੇ ਕਰੀ ਆ। ਓਕੇ, ਇਹਨੂੰ ਬੰਦ ਕਰਨਗੇ ਸਾਡੇ 10ਵੇਂ ਗੁਰੂ ਜੀ ਬੰਦ ਕਰ ਦੇਣਗੇ। ਕਿੰਨਾਂ ਦੇ ਕਹਿਣ ਤੇ? ਗੁਰੂ ਤੇਗ ਬਹਾਦਰ ਜੀ ਦੇ ਕਹਿਣ ਤੇ ਗੁਰੂ ਗੋਬਿੰਦ ਸਿੰਘ ਜੀ ਜਿਹੜੀ ਮਸੰਦ ਪ੍ਰਣਾਲੀ ਚੱਲ ਰਹੀ ਸੀਗੀ ਇਹਨੂੰ ਬੰਦ ਕਰ ਦੇਣਗੇ। ਦਸਵੰਧ ਚੱਲਦੀ ਰਹੂਗੀ। ਦਸਵੰਧ ਸਾਡੇ ਪੰਜਵੇਂ ਗੁਰੂ ਜੀ ਨੇ ਸਟਾਰਟ ਕਰੀ ਸੀ ਨਾ। ਕਿਉਂ ਬੰਦ ਕਰਨਗੇ? ਕਿਉਂਕਿ ਜਿਹੜੇ ਮਸੰਦ ਸੀਗੇ ਪੁੱਤ, ਇਹ ਬੇਈਮਾਨ ਹੋ ਗਏ ਸੀਗੇ, ਇਹ ਬੇਈਮਾਨ ਹੋ ਗਏ ਸੀ, ਤਾਂ ਕਰਕੇ ਫਿਰ ਇਹਨਾਂ ਨੂੰ ਬੰਦ ਕੀਤਾ ਜਾਊਗਾ। ਚੌਥੇ ਗੁਰੂ ਜੀ ਨੇ ਸਟਾਰਟ ਕਰੀ, ਪੰਜਵੇਂ ਗੁਰੂ ਦੇ ਟਾਈਮ ਤੇ ਤਰੱਕੀ ਹੁੰਦੀ, ਨੌਵੇਂ ਗੁਰੂ ਦੇ ਕਹਿਣ ਤੇ 10ਵੇਂ ਗੁਰੂ ਜੀ ਨੇ ਮਸੰਦ ਪ੍ਰਣਾਲੀ ਬੰਦ ਕਰਤੀ। ਤੇ ਮਸੰਦ ਪ੍ਰਣਾਲੀ ਦਾ ਕੰਮ ਕੀ ਸੀਗਾ? ਸਿੱਖ ਧਰਮ ਦਾ ਪ੍ਰਚਾਰ ਕਰਨਾ, ਨਾਲ ਜੋ ਵੀ ਸੰਗਤ ਨੇ ਕੁਝ ਵੀ ਦਾਨ ਦੇਣਾ ਗੁਰੂ ਕੇ ਗੋਲਕ ਦੇ ਵਿੱਚ ਜਮ੍ਹਾਂ ਕਰਵਾਉਣਾ। ਓਕੇ, ਅਗਲਾ ਸਵਾਲ, ਅੰਮ੍ਰਿਤਸਰ ਸਰੋਵਰ ਦੀ ਖੁਦਾਈ ਕਿਸ ਦੀ ਦੇਖ ਰੇਖ ਵਿੱਚ ਆਰੰਭ ਹੋਈ? ਕਿਹਨਾਂ ਦੀ ਦੇਖ ਰੇਖ 'ਚ ਆਰੰਭ ਹੁੰਦੀ ਆ ਅੰਮ੍ਰਿਤਸਰ ਸਰੋਵਰ ਦੀ ਖੁਦਾਈ? ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ, ਗੁਰੂ ਰਾਮਦਾਸ ਜੀ ਜਾਂ ਗੁਰੂ ਅਰਜਨ ਦੇਵ ਜੀ? ਗੁਰੂ ਅਰਜਨ ਦੇਵ ਜੀ ਦਾ ਕੰਮ ਆਦਿ ਗ੍ਰੰਥ ਲੈ ਕੇ ਆਉਣਗੇ। ਆਦਿ ਗ੍ਰੰਥ 1604। ਕਿੰਨੇ ਗੁਰੂਆਂ ਦੀ ਬਾਣੀ ਹੋ ਗਈ ਇਸ ਟਾਈਮ ਪੁੱਤ? ਇੱਥੇ ਹੋ ਗਈ 35 ਗੁਰੂ ਜੀ ਦੀ ਬਾਣੀ, ਸੌਰੀ 35 ਕਵੀਆਂ ਦੀ ਬਾਣੀ, 35 ਮਹਾਂਪੁਰਖਾਂ ਦੀ ਬਾਣੀ। ਇਸ ਟਾਈਮ ਕਿੰਨੀ? 36 ਮਹਾਂਪੁਰਖਾਂ ਦੀ ਬਾਣੀ ਆ। ਠੀਕ ਆ, ਇਹ ਗੱਲ ਹੈਗੀ 1604 ਦੀ। 30 ਹੋਣਗੇ ਰਾਗ, ਉਸ ਟਾਈਮ ਕਿੰਨੇ ਰਾਗ ਹੋਣਗੇ? 30 ਰਾਗ ਹੋਣਗੇ ਤੇ 35 ਮਹਾਂਪੁਰਖਾਂ ਦੀ ਬਾਣੀ ਹੋਊਗੀ। ਤੇ ਇਸ ਟਾਈਮ ਪੁੱਤ 36 ਮਹਾਂਪੁਰਖਾਂ ਦੀ ਬਾਣੀ ਆ ਤੇ 31 ਰਾਗ ਨੇ। ਓਕੇ, ਤੇ ਗੁਰੂ ਜੀ ਸ਼ਹਿਰ ਲੈ ਕੇ ਆਉਣਗੇ, ਆਪਾਂ ਕੱਲ੍ਹ ਵਾਲੀ ਕਲਾਸ 'ਚ ਦੇਖਾਂਗੇ। ਤਾਂ ਅੰਮ੍ਰਿਤਸਰ ਸਰੋਵਰ ਦੀ ਖੁਦਾਈ ਕਿਹਨਾਂ ਨੇ ਸਟਾਰਟ ਕਰਵਾਈ ਸੀ? ਗੁਰੂ ਰਾਮਦਾਸ ਜੀ ਨੇ ਸਟਾਰਟ ਕਰਵਾਈ ਸੀ। ਕਿਹਨਾਂ ਦੀ ਦੇਖ ਰੇਖ ਅੰਦਰ ਹੋਈ? ਬਾਬਾ ਬੁੱਢਾ ਜੀ ਦੀ ਦੇਖ ਰੇਖ ਅੰਦਰ ਹੋਈ, ਬਾਬਾ ਬੁੱਢਾ ਜੀ ਦੇਖ ਰੇਖ ਅੰਦਰ। ਆਦਿ ਗ੍ਰੰਥ ਦੇ ਲਿਖਾਰੀ ਕੌਣ ਸੀ? ਆਦਿ ਗ੍ਰੰਥ ਦੇ ਲਿਖਾਰੀ ਸੀ ਭਾਈ ਗੁਰਦਾਸ ਜੀ। ਭਾਈ ਗੁਰਦਾਸ ਜੀ ਲਿਖਾਰੀ ਸੀ। ਭਾਈ ਗੁਰਦਾਸ ਜੀ ਕਿਹਨਾਂ ਦੇ ਭਤੀਜੇ ਸਨ? ਭਾਈ ਗੁਰਦਾਸ ਜੀ ਸਾਡੇ ਤੀਜੇ ਗੁਰੂ ਗੁਰੂ ਅਮਰਦਾਸ ਜੀ ਦੇ ਭਤੀਜਾ ਸਨ, ਅਮਰਦਾਸ ਜੀ ਦੇ ਭਤੀਜਾ ਸਨ। ਠੀਕ ਆ, ਬਾਬਾ ਬੁੱਢਾ ਜੀ ਇਹ ਸਾਡੇ ਆਦਿ ਗ੍ਰੰਥ ਦੇ ਪਹਿਲੇ ਗ੍ਰੰਥੀ ਨੇ, ਆਦਿ ਗ੍ਰੰਥ ਦੇ ਪਹਿਲੇ ਗ੍ਰੰਥੀ। ਅੰਮ੍ਰਿਤਸਰ ਸ਼ਹਿਰ ਕੌਣ ਲੈ ਕੇ ਆਉਣਗੇ? ਸਾਡੇ ਚੌਥੇ ਗੁਰੂ ਲੈ ਕੇ ਆਉਣਗੇ, ਗੁਰੂ ਰਾਮਦਾਸ ਜੀ। ਤਰਨ ਤਾਰਨ ਸ਼ਹਿਰ ਕੌਣ ਲੈ ਕੇ ਆਉਣਗੇ? ਗੁਰੂ ਅਰਜਨ ਦੇਵ ਜੀ ਲੈ ਕੇ ਆਉਣਗੇ। ਅੰਮ੍ਰਿਤਸਰ ਦੇ ਵਿੱਚ ਹਰਮੰਦਰ ਸਾਹਿਬ ਕੌਣ ਲੈ ਕੇ ਆਉਣਗੇ? ਸਾਡੇ ਪੰਜਵੇਂ ਗੁਰੂ ਜੀ ਲੈ ਕੇ ਆਉਣਗੇ ਹਰਮੰਦਰ ਸਾਹਿਬ, ਤੇ ਚੌਥੇ ਗੁਰੂ ਲੈ ਕੇ ਆਉਣਗੇ ਅੰਮ੍ਰਿਤਸਰ ਸ਼ਹਿਰ। ਤੇ ਬਾਬਾ ਬੁੱਢਾ ਜੀ ਗ੍ਰੰਥੀ ਤੇ ਭਾਈ ਗੁਰਦਾਸ ਜੀ ਦੀਆਂ ਸਾਨੂੰ 12 ਮਿਲਦੀਆਂ ਨੇ, ਬਟ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਹੀਂ, ਬਟ ਉਹਨਾਂ ਨੂੰ ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ। ਭਾਈ ਗੁਰਦਾਸ ਜੀ ਦੀਆਂ ਜਿਹੜੀਆਂ ਸਾਨੂੰ 12 ਮਿਲਦੀਆਂ ਉਹਨਾਂ ਨੂੰ ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ, ਤੇ ਜਿਹੜੀਆਂ ਠੇਠ ਪੰਜਾਬੀ ਦੇ ਵਿੱਚ ਆ, ਠੇਠ ਪੰਜਾਬੀ ਦੇ ਵਿੱਚ ਮਿਲਦੀਆਂ ਨੇ। ਓਕੇ, ਵੈਸੇ ਸਾਨੂੰ ਗੁਰੂ ਰਾਮਦਾਸ ਜੀ ਦੀ ਜਿਹੜੀ ਰਚਨਾ ਦਾ ਉਹ ਵੀ ਪਿਓਰ ਪੰਜਾਬੀ ਦੇ ਵਿੱਚ, ਪੂਰੀ ਠੇਠ ਪੰਜਾਬੀ ਦੇ ਵਿੱਚ ਮਿਲਦੇ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਤਾਂ ਇਹ ਵੀ ਪੰਜਾਬੀ ਅੱਜ ਦੀ ਪੰਜਾਬੀ ਦੇ ਕਾਫੀ ਨੇੜੇ ਆ।
ਉਦੋਂ ਅਗਲਾ ਸਵਾਲ ਪੁੱਤ, ਗੁਰੂ ਗ੍ਰੰਥ ਸਾਹਿਬ ਵਿੱਚ ਘੋੜੀਆਂ ਕਾਵਿ ਰੂਪ, ਆਪਾਂ ਪਿੱਛੇ ਵੇਖਿਆ ਸੀ ਕਾਵਿ ਰੂਪ ਕਿਸ ਰਾਗ ਵਿੱਚ ਹਨ ਤੇ ਕਿਸ ਗੁਰੂ ਜੀ ਦੀ ਰਚਨਾ ਹੈ? ਤਾਂ ਹੁਣ ਦੱਸੋ ਤੁਸੀਂ। ਤਾਂ ਇਹ ਹੈ ਦਾ ਸਾਡੇ ਚੌਥੇ ਗੁਰੂ ਜੀ ਦੀ ਰਚਨਾ। ਇਹਦਾ ਕੀ ਦੱਸਣਾ ਪੁੱਤ, ਜਿਹੜੀਆਂ ਘੋੜੀਆਂ ਗੁਰੂ ਜੀ ਦੀ ਰਚਨਾ ਹੈਗੀ ਆ, ਕਿਹੜੇ ਰਾਗ ਵਿੱਚ ਹੈਗੀ ਆ? ਦੱਸੋ। ਇੱਕ ਹੁੰਦੀ ਹੈ ਸੁਹਾਗ ਪੁੱਤ, ਇੱਕ ਹੁੰਦੀਆਂ ਘੋੜੀਆਂ। ਇਹ ਦੋਵੇਂ ਵਿਆਹ ਨਾਲ ਸੰਬੰਧ ਕਾਵਿ ਰੂਪ ਨੇ। ਇਹ ਹੈਗੇ ਨੇ ਕੁੜੀ ਦੇ ਵਿਆਹ ਵਾਲੇ ਘਰ ਗਾਏ ਜਾਂਦੇ ਨੇ ਸੁਹਾਗ, ਕੁੜੀ ਦੇ ਵਿਆਹ ਵਾਲੇ ਘਰ ਗਾਏ ਜਾਂਦੇ ਨੇ। ਘੋੜੀਆਂ ਗਾਈਆਂ ਜਾਂਦੀਆਂ ਮੁੰਡੇ ਦੇ ਵਿਆਹ ਵਾਲੇ ਘਰ। ਓਕੇ, ਤਾਂ ਇਹ ਕਾਵਿ ਰੂਪ ਨੇ। ਤਾਂ ਇਹ ਹੈਗਾ ਪੁੱਤ ਬੜਹੰਸ ਰਾਗ ਦੇ ਵਿੱਚ। ਬੜਹੰਸ ਰਾਗ ਦੇ ਵਿੱਚ ਗੁਰੂ ਰਾਮਦਾਸ ਜੀ ਦੀਆਂ ਸਾਨੂੰ ਕੀ ਮਿਲਦੀਆਂ ਨੇ? ਘੋੜੀਆਂ ਮਿਲਦੀਆਂ ਨੇ। ਤੇ ਇੱਕ ਗੁਰੂ ਜੀ ਦੀ ਸਭ ਤੋਂ ਮੇਨ ਰਚਨਾ ਲਾਵਾਂ ਕਿਹੜੇ ਰਾਗ ਦੇ ਵਿੱਚ ਮਿਲਦੀਆਂ ਪੁੱਤ ਸਾਨੂੰ? ਸੂਹੀ ਰਾਗ। ਸੂਹੀ ਰਾਗ ਦੇ ਵਿੱਚ ਗੁਰੂ ਜੀ ਦੀਆਂ ਸਾਨੂੰ ਕੀ ਮਿਲਦੀਆਂ ਨੇ? ਚਾਰ ਲਾਵਾਂ ਮਿਲਦੀਆਂ ਨੇ, ਚਾਰ ਲਾਵਾਂ ਮਿਲਦੀਆਂ ਨੇ ਸੂਹੀ ਰਾਗ ਦੇ ਵਿੱਚ। ਤੇ ਇਹ ਸਾਡਾ ਲਾਸਟ ਵਾਲਾ ਰਾਗ, 31ਵਾਂ ਰਾਗ, ਜਿਹਦੀ ਵਰਤੋਂ ਸਿਰਫ ਸਾਡੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਕਰਨਗੇ। ਓਕੇ, ਅਗਲਾ ਸਵਾਲ, ਇਹ ਵੀ ਤੁਹਾਡਾ ਹੈਗਾ PYQ, ਇਹ ਵੀ SI ਇੱਕ ਸੇਮ ਪੇਪਰ ਦੇ ਵਿੱਚ ਆਈ ਸੀ, ਪੰਜਾਬ ਪੁਲਿਸ SI ਦੇ ਵਿੱਚ। 1573 ਈਸਵੀ ਵਿੱਚ ਪੰਜਾਬ ਵਿੱਚ ਗੁਰੂ ਕਾ ਮਹੱਲ ਦੀ ਸਥਾਪਨਾ ਕਿਸ ਗੁਰੂ ਨੇ ਕੀਤੀ? ਕਿਸ ਨੇ ਕਰੀ? ਗੁਰੂ ਅਰਜਨ ਦੇਵ ਜੀ ਨੇ ਕਰੀ, ਗੁਰੂ ਰਾਮਦਾਸ ਜੀ ਨੇ ਕਰੀ, ਗੁਰੂ ਹਰਗੋਬਿੰਦ ਸਿੰਘ ਜੀ ਨੇ ਕਰੀ ਜਾਂ ਗੁਰੂ ਤੇਗ ਬਹਾਦਰ ਜੀ ਨੇ ਕਰੀ? ਕਿਹਨਾਂ ਨੇ ਕਰੀ? ਆਨਸਰ ਕਰੋ। ਗੁਰੂ ਤੇਗ ਬਹਾਦਰ ਜੀ ਕਿਹੜਾ ਸ਼ਹਿਰ ਲੈ ਕੇ ਆਉਣਗੇ? ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਸ਼ਹਿਰ ਲੈ ਕੇ ਆਉਣਗੇ ਗੁਰੂ ਤੇਗ ਬਹਾਦਰ ਜੀ। ਜਿਵੇਂ ਹੁਣ ਆਪਾਂ ਦੇਖਿਆ ਅੰਮ੍ਰਿਤਸਰ ਸ਼ਹਿਰ ਦਾ ਪੁਰਾਣਾ ਨਾਮ ਕੀ ਸੀ? ਰਾਮਦਾਸਪੁਰਾ ਸੀ। ਇਸ ਤਰੀਕੇ ਨਾਲ ਅਨੰਦਪੁਰ ਸਾਹਿਬ ਸ਼ਹਿਰ ਦਾ ਪੁਰਾਣਾ ਨਾਮ ਹੋਊਗਾ ਚੱਕ ਨਾਨਕੀ। ਚੱਕ ਨਾਨਕੀ ਪੁਰਾਣਾ ਨਾਮ ਅਨੰਦਪੁਰ ਸਾਹਿਬ ਦਾ। ਕੌਣ ਲੈ ਕੇ ਆਉਣਗੇ? ਸਾਡੇ ਨੌਵੇਂ ਗੁਰੂ ਲੈ ਕੇ ਆਉਣਗੇ। ਨਾਲ ਨਾਲ ਨੋਟ ਕਰਦੇ ਰਹਿਣਾ। ਸਾਡੇ ਛੇਵੇਂ ਗੁਰੂ, ਛੇਵੇਂ ਗੁਰੂ ਲੈ ਕੇ ਆਉਣਗੇ ਅਕਾਲ ਤਖਤ। ਅਕਾਲ ਤਖਤ ਲੈ ਕੇ ਆਉਣਗੇ ਸਾਡੇ ਛੇਵੇਂ ਗੁਰੂ ਸਾਹਿਬਾਨ ਲੈ ਕੇ ਆਉਣਗੇ। ਓਕੇ, ਅਕਾਲ ਤਖਤ ਇੱਥੇ ਤਿਆਰ ਹੋ ਜਾਊਗਾ। ਮੀਰੀ ਪੀਰੀ ਦੀਆਂ ਦੋ ਤਲਵਾਰਾਂ ਸਾਡੇ ਗੁਰੂ ਜੀ ਲੈ ਕੇ ਆਉਣਗੇ। ਤਾਂ ਇਹਦਾ ਆਨਸਰ ਆਉਣਾ ਸੀਗਾ ਚੌਥੇ ਗੁਰੂ ਗੁਰੂ ਰਾਮਦਾਸ ਜੀ। ਗੁਰੂ ਰਾਮਦਾਸ ਜੀ ਅੰਮ੍ਰਿਤਸਰ ਦੇ ਵਿੱਚ ਗੁਰੂ ਕਾ ਮਹਿਲ, ਅੱਜ ਕੱਲ੍ਹ ਇਹ ਗੁਰਦੁਆਰਾ ਸਾਹਿਬ ਇੱਥੇ, ਤਾਂ ਕਿਹਨਾਂ ਨਾਲ ਸੰਬੰਧ ਆ? ਸਾਡੇ ਚੌਥੇ ਗੁਰੂ ਗੁਰੂ ਰਾਮਦਾਸ ਜੀ ਨਾਲ ਸੰਬੰਧ ਆ। ਇਹ ਹੈਗਾ ਤੁਹਾਡਾ ਲਾਸਟ ਸਵਾਲ। ਗੁਰੂ ਰਾਮਦਾਸ ਜੀ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਸ਼ਬਦ ਦਰਜ ਨੇ? ਟੋਟਲ ਕਿੰਨੇ ਸ਼ਬਦ ਦਰਜ ਨੇ ਸਾਡੇ ਗੁਰੂ ਜੀ ਦੇ? ਓਕੇ, ਦੱਸੋ। ਸਭ ਤੋਂ ਵੱਧ ਬਾਣੀ ਕਿੰਨਾ ਦੀ ਹੈ? ਸਾਡੇ ਪੰਜਵੇਂ ਗੁਰੂ ਜੀ ਦੀ। ਸਭ ਤੋਂ ਘੱਟ ਬਾਣੀ ਕਿੰਨਾ ਦੀ ਹੈ ਪੁੱਤ? ਸਾਡੇ ਦੂਜੇ ਗੁਰੂ ਜੀ ਦੀ। ਉਹ ਤੋਂ ਅੱਗੇ ਦੱਸੋ, 907 ਸ਼ਬਦ ਹੈਗੇ ਨੇ ਸਾਡੇ ਤੀਜੇ ਗੁਰੂ ਜੀ ਦੇ। ਤੇ ਪਹਿਲੇ ਗੁਰੂ ਜੀ ਦੇ ਕਿੰਨੇ ਸ਼ਬਦ ਨੇ? 974, 974 ਹੈਗੇ ਨੇ ਸਾਡੇ ਪਹਿਲੇ ਗੁਰੂ ਜੀ ਦੇ। ਤੇ ਇੱਥੇ ਹੈਗੇ ਨੇ ਪੁੱਤ ਆਨਸਰ 679, 679 ਸਾਡੇ ਹੈਗੇ ਨੇ ਸ਼ਬਦ ਸਾਡੇ ਚੌਥੇ ਗੁਰੂ ਗੁਰੂ ਰਾਮਦਾਸ ਜੀ ਦੇ। ਤੇ ਸਾਡੇ ਨੌਵੇਂ ਗੁਰੂ ਜੀ ਦੇ ਸ਼ਬਦ ਹੈਗੇ ਨੇ ਟੋਟਲ 116, 116 ਸ਼ਬਦ ਹੈਗੇ ਨੇ ਨੌਵੇਂ ਗੁਰੂ ਜੀ ਦੇ। ਸਾਡੇ ਪਹਿਲੇ ਗੁਰੂ ਜੀ ਸਭ ਤੋਂ ਘੱਟ ਸਾਡੇ ਬਾਣੀ ਦੂਜੇ ਗੁਰੂ ਜੀ ਦੀ, ਗੁਰੂਆਂ ਦੇ ਵਿੱਚ ਸਭ ਤੋਂ ਘੱਟ ਦੂਜੇ ਗੁਰੂ ਜੀ ਦੀ, ਤੇ ਗੁਰੂਆਂ ਦੇ ਵਿੱਚ ਸਭ ਤੋਂ ਵੱਧ ਬਾਣੀ ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦੀ।
ਓਕੇ, ਇਹ ਸੀਗਾ ਤੁਹਾਡਾ ਲਾਸਟ। ਇਹ ਦੱਸਣਾ ਇਹਨਾਂ ਦੇ ਵਿੱਚੋਂ ਕਿੰਨੇ ਸਵਾਲ ਤੁਹਾਡੇ ਠੀਕ ਹੋਏ। ਹੁਣ ਆਪਾਂ ਕਰਦੇ ਹਾਂ ਥਿਊਰੀ। ਓਕੇ, ਤਾਂ ਸਾਡੇ ਚੌਥੇ ਗੁਰੂ ਗੁਰੂ ਰਾਮਦਾਸ ਜੀ ਦਾ ਜਨਮ ਕਦੋਂ ਹੁੰਦਾ? 500, ਸੌਰੀ, 1534 ਦੇ ਵਿੱਚ। 1534 ਦੇ ਵਿੱਚ ਜਨਮ ਹੁੰਦਾ। ਕਿੱਥੇ ਹੁੰਦਾ? ਚੂਨਾ ਮੰਡੀ, ਲਾਹੌਰ, ਪਾਕਿਸਤਾਨ ਦੇ ਵਿੱਚ। ਇਹ ਤੋਂ ਪਹਿਲਾਂ ਆਪਾਂ ਦੇਖਿਆ ਸਾਡੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦਾ ਜਨਮ ਵੀ ਕਿੱਥੇ ਹੋਇਆ? ਤਾਂ ਉਹਨਾਂ ਦਾ ਜਨਮ ਵੀ ਹੋਇਆ ਸੀ ਪਾਕਿਸਤਾਨ ਦੇ ਵਿੱਚ। ਓਕੇ, ਤਾਂ ਸਾਡੇ ਚੌਥੇ ਗੁਰੂ ਸਾਹਿਬਾਨ ਦਾ ਜਨਮ ਵੀ ਕਿੱਥੇ ਹੁੰਦਾ ਪੁੱਤ? ਪਾਕਿਸਤਾਨ ਦੇ ਵਿੱਚ। ਪੇਪਰ ਦੇ ਵਿੱਚ ਸਟੇਟਮੈਂਟ ਪਾ ਕੇ ਆ ਜਾਂਦੀ ਆ, ਕਿੰਨੇ ਗੁਰੂ ਸਾਹਿਬਾਨ ਦਾ ਜਨਮ ਅੱਜ ਦੇ ਪੰਜਾਬ, ਜਿਹੜਾ ਇੰਡੀਆ ਵਾਲਾ ਪੰਜਾਬ ਆ, ਇਹ ਤੋਂ ਬਾਹਰ ਹੁੰਦਾ? ਇਹ ਤੋਂ ਬਾਹਰ ਹੁੰਦਾ। 2 ਦਾ, 3 ਦਾ, 4 ਦਾ, ਕਿੰਨਿਆਂ ਦਾ ਹੁੰਦਾ? ਹੁਣ ਆਪਾਂ ਦੇਖਿਆ ਪਹਿਲੇ ਗੁਰੂ ਜੀ ਦਾ ਜਨਮ ਕਿੱਥੇ ਹੁੰਦਾ? ਮਤਲਬ ਪਾਕਿਸਤਾਨ ਦੇ ਵਿੱਚ ਹੋ ਗਿਆ ਨਾ। ਦੂਜੇ ਗੁਰੂ ਜੀ ਕਿੱਥੇ ਜਨਮ ਹੁੰਦਾ? ਤੀਜੇ ਦਾ, ਚੌਥੇ ਦਾ, ਪੰਜਵੇਂ ਦਾ। ਤਾਂ ਚੌਥੇ ਗੁਰੂ ਜੀ ਦਾ ਜਨਮ ਵੀ ਕਿੱਥੇ ਹੁੰਦਾ ਪੁੱਤ? ਪਾਕਿਸਤਾਨ ਦੇ ਵਿੱਚ। ਤੇ ਸਾਡੇ 10ਵੇਂ ਗੁਰੂ ਜੀ ਦਾ ਜਨਮ ਵੀ ਅੱਜ ਦੇ ਪੰਜਾਬ ਤੋਂ ਬਾਹਰ ਹੁੰਦਾ। ਅੱਜ ਦੇ ਪੰਜਾਬ 'ਚ ਕਿੱਥੇ? ਬਿਹਾਰ, ਪਟਨਾ ਦੇ ਵਿੱਚ ਹੁੰਦਾ। ਤੁਸੀਂ ਨਾਲ ਨਾਲ ਇਹ ਚੈੱਕ ਕਰਦੇ ਰਹਿਣਾ, ਠੀਕ ਹੈ? ਪੜ੍ਹਿਆ ਸਾਰੇ ਬੱਚਿਆਂ ਨੇ ਹੁੰਦਾ, ਉਹਦੇ ਵਿੱਚੋਂ ਪੇਪਰ ਵਾਲਾ ਕਿੱਦਾਂ ਦਾ MCQ frame ਕਰਕੇ ਦਊਗਾ ਤੁਹਾਨੂੰ। ਓਕੇ, ਤੇ ਇੱਥੇ ਤੁਸੀਂ ਦੇਖਣਾ ਕਿੰਨੇ ਗੁਰੂ ਸਾਹਿਬਾਨ ਆ ਜਿਨ੍ਹਾਂ ਦਾ ਜੋਤੀ ਜੋਤ ਅੱਜ ਦੇ ਪੰਜਾਬ ਤੋਂ ਬਾਹਰ ਆ। ਕਿੰਨੇ ਗੁਰੂ ਸਾਹਿਬਾਨ ਆ ਜਿਨ੍ਹਾਂ ਦਾ ਜੋਤੀ ਜੋਤ ਜਿਹੜੀ ਜਗ੍ਹਾ ਉਹ ਅੱਜ ਦੇ ਪੰਜਾਬ 'ਚ ਨਹੀਂ, ਪੰਜਾਬ ਤੋਂ ਬਾਹਰ ਆ। ਓਕੇ, ਤਾਂ ਕਿੱਥੇ ਜਨਮ ਹੁੰਦਾ? ਚੂਨਾ ਮੰਡੀ, ਲਾਹੌਰ ਦੇ ਵਿੱਚ। ਤੇ ਪਿਤਾ ਦਾ ਨਾਮ ਹਰੀਦਾਸ ਤੇ ਮਾਤਾ ਦਾ ਨਾਮ ਦਇਆ ਕੌਰ। ਬਚਪਨ ਦਾ ਨਾਮ ਆਪਾਂ ਪਿੱਛੇ ਦੇਖਿਆ ਭਾਈ ਜੇਠਾ ਜੀ। ਬਚਪਨ ਦਾ ਨਾਮ ਕੀ ਸੀ? ਭਾਈ ਜੇਠਾ ਜੀ। ਓਕੇ, ਤੇ ਗੁਰੂ ਜੀ ਕਿੰਨਾ ਟਾਈਮ ਗੱਦੀ ਤੇ ਰਹਿਣਗੇ? ਗੁਰੂ ਜੀ ਰਹਿਣਗੇ 7 ਸਾਲ ਗੱਦੀ ਦੇ ਉੱਪਰ। ਨਾਲ ਨਾਲ ਜਿੱਥੇ ਵੀ ਨੋਟਸ ਆ ਨਾ, ਜਦੋਂ ਆਪਾਂ ਕਿਸੇ ਦੀ ਗੁਰੂ ਸਾਹਿਬਾਨ ਕਰਦੇ ਆ, ਸਾਨੂੰ ਪਹਿਲੇ ਗੁਰੂ ਜੀ ਨੂੰ ਦੇਣਗੇ ਉਹ ਤੇ ਹਰਕ੍ਰਿਸ਼ਨ ਜੀ ਨੂੰ ਦੇਣਗੇ, ਕਿਉਂਕਿ ਬੱਚੇ ਨੂੰ ਪਤਾ ਸਭ ਤੋਂ ਵੱਧ ਟਾਈਮ ਸਾਡੇ ਗੁਰੂ ਨਾਨਕ ਦੇਵ ਜੀ ਤੇ ਇੱਧਰ ਹਰਕ੍ਰਿਸ਼ਨ ਜੀ ਗੱਦੀ ਤੇ। ਬਾਕੀ ਗੁਰੂਆਂ ਦਾ ਕਹਿਣਗੇ ਇਹਨਾਂ ਨੂੰ ਵਾਧੇ ਕਰਮ ਚਲਾਓ ਗੁਰਗੱਦੀ ਟਾਈਮ ਜਾਂ ਘਟਦੇ ਕਰਮ ਚਲਾਓ, ਠੀਕ ਆ। ਤੇ ਸਾਡੇ ਚੌਥੇ ਗੁਰੂ ਜੀ ਕਿੰਨਾ ਟਾਈਮ ਗੱਦੀ ਤੇ ਰਹਿੰਦੇ ਨੇ? 7 ਸਾਲ ਗੱਦੀ ਤੇ ਰਹਿੰਦੇ ਨੇ। ਸਾਡੇ ਤੀਜੇ ਗੁਰੂ ਕਿੰਨਾ ਟਾਈਮ ਗੱਦੀ ਤੇ ਰਹਿੰਦੇ ਨੇ? 22 ਸਾਲ ਗੱਦੀ ਤੇ ਰਹਿੰਦੇ ਨੇ। 22 ਮੰਜੀਆਂ ਆਪਾਂ ਪਿੱਛੇ ਵੇਖਿਆ ਸੀ, ਤੇ 22 ਮੰਜੀਆਂ ਤੇ 22 ਸਾਲ ਹੀ ਗੱਦੀ ਤੇ ਰਹਿਣਗੇ। ਤੇ ਸਾਡੇ ਦੂਜੇ ਗੁਰੂ, ਇਹ ਤੀਜੇ ਗੁਰੂ ਰਹਿੰਦੇ ਨੇ 22 ਸਾਲ, ਦੂਜੇ ਗੁਰੂ ਰਹਿੰਦੇ ਨੇ 13 ਸਾਲ ਤੇ ਸਾਡੇ ਚੌਥੇ ਗੁਰੂ ਸਾਹਿਬਾਨ ਗੱਦੀ ਤੇ ਰਹਿੰਦੇ ਨੇ 7 ਸਾਲ। ਓਕੇ, ਬਾਕੀ ਆਪਾਂ ਆਉਣ ਵਾਲੀ ਕਲਾਸਾਂ ਦੇ ਵਿੱਚ ਬਾਕੀ ਗੁਰੂ ਰਹਿੰਦੇ ਆ, ਤੇ ਫਿਰ ਲਾਸਟ ਵਾਲੀ ਕਲਾਸ ਦੇ ਵਿੱਚ ਆਪਾਂ ਦੇਖਾਂਗੇ ਘਟਦੇ ਕਰਮ ਦੇ ਵਿੱਚ ਗੁਰਗੱਦੀ ਕਾਲ ਹੈ ਤੇ ਵੱਧਦੇ ਕਰਮ ਦੇ ਵਿੱਚ ਗੁਰਗੱਦੀ ਕਾਲ ਹੈ। ਓਕੇ, ਤਾਂ ਗੁਰੂ ਜੀ ਦਾ ਵਿਆਹ ਸਾਡੇ ਤੀਜੇ ਗੁਰੂ ਗੁਰੂ ਅਮਰਦਾਸ ਜੀ ਦੀ ਪੁੱਤਰੀ ਬੀਬੀ ਭਾਨੀ ਜੀ ਨਾਲ ਗੋਇੰਦਵਾਲ ਵਿਖੇ ਹੁੰਦਾ। ਤੇ ਸਾਡਾ ਇਹ ਜਿਹੜਾ ਸ਼ਹਿਰ ਹੈ ਕਿਹਨਾਂ ਨੇ ਲੈ ਕੇ ਆਂਦਾ? ਸਾਡੇ ਤੀਜੇ ਗੁਰੂ ਗੁਰੂ ਅਮਰਦਾਸ ਜੀ ਨੇ ਸ਼ਹਿਰ ਲੈ ਕੇ ਆਂਦਾ ਸੀਗਾ। ਓਕੇ, ਤਾਂ ਵਿਆਹ ਕਿਹਨਾਂ ਨਾਲ ਹੁੰਦਾ? ਬੀਬੀ ਭਾਨੀ ਜੀ ਨਾਲ ਵਿਆਹ ਹੁੰਦਾ। ਤਾਂ ਗੁਰੂ ਜੀ ਦੇ ਮਤਲਬ ਬੱਚੇ ਪ੍ਰਿਥਵੀ ਚੰਦ, ਮਹਾਦੇਵ ਤੇ ਗੁਰੂ ਅਰਜਨ ਦੇਵ ਜੀ। ਤੇ ਗੁਰੂ ਅਰਜਨ ਦੇਵ ਜੀ ਨੂੰ ਅੱਗੇ ਗੱਦੀ ਮਿਲੂਗੀ ਤੇ ਗੁਰੂ ਅਰਜਨ ਦੇਵ ਜੀ ਸਾਡੇ ਕਿੰਨਵੇਂ ਗੁਰੂ ਬਣਨਗੇ? ਪੰਜਵੇਂ ਗੁਰੂ। ਤੇ ਇਹ ਗੁਰੂ ਅਰਜਨ ਦੇਵ ਜੀ ਹੀ ਲੈ ਕੇ ਆਉਣਗੇ ਆਦਿ ਗ੍ਰੰਥ, ਤੇ ਗੁਰੂ ਹਰਮੰਦਰ ਸਾਹਿਬ ਵੀ ਲੈ ਕੇ ਆਉਣਗੇ ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ।
ਓਕੇ ਪੁੱਤ, ਤਾਂ ਅੱਗੇ ਦੇਖੋ, ਗੁਰਗੱਦੀ ਕਦੋਂ ਮਿਲਦੀ ਆ ਸਾਡੇ ਗੁਰੂ ਜੀ ਨੂੰ? ਇੱਥੇ ਮਿਲਦੀ ਆ ਗੱਦੀ, ਇੱਥੇ ਗੁਰੂ ਜੀ ਦਾ ਇੱਥੇ ਹੈਗਾ ਜੋਤੀ ਜੋਤ। ਓਕੇ, 1574 ਦੇ ਵਿੱਚ ਗੱਦੀ ਮਿਲੀ ਤੇ 1581 ਦੇ ਵਿੱਚ ਹੈ ਜੋਤੀ ਜੋਤ। ਤਾਂ 7 ਸਾਲ ਸਾਡੇ ਗੁਰੂ ਜੀ ਗੁਰਗੱਦੀ ਤੇ ਰਹਿੰਦੇ ਨੇ। ਓਕੇ, ਤਾਂ ਕਿਹੜੇ ਕਿਹੜੇ ਕੰਮ ਕਰਦੇ ਨੇ, ਇਹ ਤੁਹਾਡੇ ਸਾਰੇ ਕੰਮ ਲਿਖੇ ਹੋਏ ਨੇ। ਬਾਕੀ ਜੋ ਰਹਿ ਗਿਆ ਆਪਾਂ ਆਉਣ ਵਾਲੀਆਂ ਕਲਾਸਾਂ 'ਚ ਦੇਖਾਂਗੇ। ਤਾਂ ਪਹਿਲਾਂ ਜਿਹੜਾ ਕੰਮ, ਜਿਹੜਾ ਸਟਾਰਟਿੰਗ ਦੇ ਵਿੱਚ ਜਿਹੜਾ ਕੰਮ ਹੁੰਦਾ, ਠੀਕ ਆ, ਸੰਤੋਖਸਰ ਸਰੋਵਰ ਦੀ ਖੁਦਵਾਈ ਕਰਵਾਈ ਆ। ਅੰਮ੍ਰਿਤਸਰ ਸਰੋਵਰ, ਜਿਹਨੂੰ ਪਹਿਲਾਂ ਆਪਾਂ ਰਾਮਦਾਸ ਸਰੋਵਰ ਵੀ ਕਹਿੰਦੇ ਸੀਗੇ, ਉਹ ਸਰੋਵਰ ਦੀ ਮਤਲਬ ਖੁਦਾਈ ਆਰੰਭ ਕਰਵਾਈ। ਗੁਰੂ ਕਾ ਬਾਜ਼ਾਰ, ਗੁਰੂ ਕਾ ਬਾਜ਼ਾਰ ਜਿਹਦੇ ਵਿੱਚ 52 ਵਪਾਰੀ, 52 ਵਪਾਰੀ ਰੱਖੇ। ਕਿੱਥੇ ਰੱਖੇ? ਅੰਮ੍ਰਿਤਸਰ ਦੇ ਵਿੱਚ। ਅੰਮ੍ਰਿਤਸਰ ਦੇ ਵਿੱਚ ਕੀ ਲੱਗਿਆ? ਗੁਰੂ ਕਾ ਬਾਜ਼ਾਰ। ਜਿੱਥੇ ਗੁਰੂ ਕਾ ਬਾਜ਼ਾਰ ਲੱਗਿਆ, ਹੌਲੀ ਹੌਲੀ ਲੋਕਾਂ ਨੇ ਰਹਿਣਾ ਸਟਾਰਟ ਕਰਿਆ ਤੇ ਉਹ ਇੱਕ ਵਧੀਆ ਪ੍ਰੋਪਰ ਸ਼ਹਿਰ ਵਸ ਗਿਆ। ਤਾਂ ਉਹ ਕੌਣ ਲੈ ਕੇ ਆਉਂਦੇ ਨੇ? ਸਾਡੇ ਚੌਥੇ ਗੁਰੂ ਸਾਹਿਬਾਨ ਲੈ ਕੇ ਆਉਂਦੇ ਨੇ। ਓਕੇ, ਤਾਂ ਸ਼ਹਿਰ ਕਿਹੜਾ ਲੈ ਕੇ ਆਉਣਗੇ? ਅੰਮ੍ਰਿਤਸਰ। ਅੰਮ੍ਰਿਤਸਰ ਦਾ ਪੁਰਾਣਾ ਨਾਮ ਸੀਗਾ ਪੁੱਤ ਰਾਮਦਾਸਪੁਰਾ। ਰਾਮਦਾਸਪੁਰਾ ਤੋਂ ਵੀ ਪੁਰਾਣਾ ਨਾਮ ਸੀ ਗੁਰੂ ਕਾ ਚੱਕ। ਜਿਹੜਾ ਚੱਕ ਸ਼ਬਦ ਆ ਨਾ ਪੁੱਤ, ਚੱਕ ਸ਼ਬਦ ਦਾ ਮਤਲਬ ਹੀ ਹੁੰਦਾ ਸ਼ਹਿਰ, ਕਿਤੇ ਵੀ ਰਹਿਣ ਵਾਲੀ ਥਾਂ ਸ਼ਹਿਰ, ਠੀਕ ਆ, ਗੁਰੂ ਕਾ ਚੱਕ। ਓਕੇ, ਅੰਮ੍ਰਿਤਸਰ ਦੀ ਨੀਂਹ ਰੱਖੀ, ਜਿਸ ਦਾ ਮਗਰੋਂ ਨਾਮ ਪੈ ਗਿਆ ਰਾਮਦਾਸਪੁਰਾ ਪੈ ਗਿਆ, ਜਿਸ ਨੂੰ ਅੱਜ ਕੱਲ੍ਹ ਆਪਾਂ ਅੰਮ੍ਰਿਤਸਰ ਸਾਹਿਬ ਕਹਿੰਦੇ ਆ। ਓਕੇ, ਤਾਂ ਗੁਰੂ ਜੀ ਦੀਆਂ ਸਭ ਤੋਂ ਆਪਾਂ ਤੀਜੇ ਗੁਰੂ ਦਾ ਦੇਖਿਆ, ਤੀਜੇ ਗੁਰੂ ਲੈ ਕੇ ਆਉਣਗੇ ਆਨੰਦ ਸਾਹਿਬ ਤੇ ਸਾਡੇ ਚੌਥੇ ਗੁਰੂ ਲੈ ਕੇ ਆਉਣਗੇ ਲਾਮਾ। ਤੇ ਟੋਟਲ ਕਿੰਨੀਆਂ ਲਾਵਾਂ ਨੇ? 4 ਲਾਵਾਂ ਨੇ। ਕਿਹੜੇ ਰਾਗ ਦੇ ਵਿੱਚ ਨੇ? ਸੂਹੀ ਰਾਗ ਦੇ ਵਿੱਚ। ਸੂਹੀ ਰਾਗ ਦੇ ਵਿੱਚ ਸਾਨੂੰ ਲਾਵਾਂ ਮਿਲਦੀਆਂ ਨੇ। ਤੇ ਆਪਾਂ ਦੇਖਿਆ ਸੀ ਮਸੰਦ ਕਿਹੜੀ ਭਾਸ਼ਾ ਦਾ ਸ਼ਬਦ ਸੀਗਾ? ਪਿੱਛੇ ਦੇਖਿਆ ਆਪਾਂ ਫਾਰਸੀ ਭਾਸ਼ਾ ਦਾ। ਕਿਹਨਾਂ ਨੇ ਸਟਾਰਟ ਕਰੀ? ਚੌਥੇ ਗੁਰੂ ਜੀ ਨੇ ਸਟਾਰਟ ਕਰੀ। ਪੰਜਵੇਂ ਗੁਰੂ ਦੇ ਟਾਈਮ ਦੇ ਵਿੱਚ ਤਰੱਕੀ ਹੁੰਦੀ ਹੈ, ਵਿਕਾਸ ਹੁੰਦਾ। ਨੌਵੇਂ ਗੁਰੂ ਦੇ ਕਹਿਣ ਤੇ 10ਵੇਂ ਗੁਰੂ ਜੀ ਮਸੰਦ ਜਿਹੜੀ ਪ੍ਰਣਾਲੀ ਹੈ ਇਹਨੂੰ ਬੰਦ ਕਰ ਦੇਣਗੇ। ਓਕੇ, ਤਾਂ ਅੱਗੇ ਇਹ ਆਪਾਂ ਸਾਡੇ ਗੁਰੂ ਜੀ ਦੇ ਚੌਥੇ ਗੁਰੂ ਸਾਹਿਬਾਨ ਦੀਆਂ ਟੋਟਲ ਸਾਨੂੰ ਕਿੰਨੀਆਂ ਵਾਰਾਂ ਮਿਲਦੀਆਂ ਨੇ? ਟੋਟਲ ਮਿਲਦੀਆਂ ਨੇ ਸਾਨੂੰ 8 ਵਾਰਾਂ। ਆਪਾਂ ਵੇਖਿਆ ਸੀਗਾ ਸਾਡੇ ਪੁਰਾਤਨ ਜਿਹੜੀਆਂ 9 ਵਾਰਾਂ, ਉਹਨਾਂ ਦੀ ਧੁਨੀ ਤੇ 12 ਗਾਉਣ ਦੀ ਹਦਾਇਤ ਆ। ਤੇ ਇਹ ਤੁਸੀਂ 12 ਯਾਦ ਰੱਖਣੀ, ਜਿਵੇਂ ਬੜਹੰਸ ਦੀ ਵਾਰ ਕਿਹੜੀ ਧੁਨੀ ਤੇ ਗਾਉਣ ਦੀ ਹਦਾਇਤ ਆ। ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਬਾਕੀ ਵਾਰਾਂ ਦੇਖਾਂਗੇ। ਓਕੇ, ਤੇ ਕਿਹੜੀ ਵਾਰ ਨੂੰ ਗਾਉਣ ਦੀ ਹਦਾਇਤ ਕਿਹੜੀ ਵਾਰ ਤੇ ਆ? ਤੇ ਗੁਰੂ ਜੀ ਦੇ 3 ਵਾਰਾਂ ਨੂੰ ਗਾਉਣ ਦੀ ਹਦਾਇਤ ਮਿਲੀ ਹੋਈ ਹੈ ਸਾਨੂੰ। ਓਕੇ, ਗੁਰੂ ਸਾਹਿਬਾਨ ਦੀ ਬਾਣੀ ਕਿੰਨੇ ਰਾਗਾਂ ਦੇ ਵਿੱਚ? 30 ਰਾਗਾਂ ਦੇ ਵਿੱਚ। ਗੁਰੂ ਜੀ ਦੇ ਟੋਟਲ ਸਾਨੂੰ ਕਿੰਨੇ ਸ਼ਬਦ ਮਿਲਦੇ ਨੇ? 679 ਸ਼ਬਦ ਮਿਲਦੇ ਨੇ। ਗੁਰੂ ਜੀ ਦੀਆਂ ਸਾਨੂੰ ਕਿਹੜਾ ਕਾਵਿ ਰੂਪ ਸਭ ਤੋਂ ਪਹਿਲਾਂ, ਇਹ ਤੋਂ ਪਹਿਲਾਂ ਆਪਾਂ ਦੇਖਿਆ ਕਿਸੇ ਗੁਰੂ ਨੇ ਕਾਵਿ ਰੂਪ ਨਹੀਂ ਵਰਤਿਆ। ਕਿਹੜਾ? ਘੋੜੀਆਂ ਕਿਹੜੇ ਰਾਗ ਦੇ ਵਿੱਚ? ਵਡਹੰਸ ਰਾਗ ਦੇ ਵਿੱਚ। ਘੋੜੀਆਂ ਕਿਹੜੇ ਰਾਗ ਦੇ ਵਿੱਚ? ਵਡਹੰਸ ਰਾਗ ਦੇ ਵਿੱਚ। ਕਰਹੱਲੇ ਮਿਲਦੇ ਨੇ, ਛੰਦ ਮਿਲਦੇ ਨੇ, ਵਣਜਾਰੇ ਮਿਲਦੇ ਨੇ। ਓਕੇ, ਗੁਰੂ ਜੀ ਇਹ ਤੋਂ ਪਹਿਲਾਂ ਜਿਹੜੇ ਸਾਡੇ ਗੁਰੂ ਸੀ, ਤੀਜੇ ਗੁਰੂ, ਆਪਾਂ ਪਿਛਲੀ ਕਲਾਸ ਦੇ ਵਿੱਚ ਉਹਨਾਂ ਦੀ ਰਚਨਾ ਵੇਖੀ, ਗੁਰੂ ਅਮਰਦਾਸ ਜੀ। ਗੁਰੂ ਅਮਰਦਾਸ ਜੀ ਦੀ ਰਚਨਾ ਵੇਖੀ। ਗੁਰੂ ਅਮਰਦਾਸ ਜੀ ਦੀ ਜਿਹੜੀ ਰਚਨਾ ਸੀ, ਉਹ ਸੰਬੋਧਨੀ ਸ਼ੈਲੀ ਦੀ ਵਰਤੋਂ ਕਰਦੇ ਨੇ। ਓਕੇ, ਆਪਾਂ ਦੇਖਿਆ। ਤੇ ਸਾਨੂੰ ਜਦੋਂ ਗੁਰੂ ਜੀ ਦੇ ਆਪਾਂ ਤੁਕਾਂ ਦੇਖਦੇ ਹਾਂ ਤਾਂ ਉੱਥੇ ਜਿਹੜੇ ਸ਼ਬਦ ਸਾਨੂੰ ਬਾਰ-ਬਾਰ ਮਿਲਦੇ ਨੇ, ਮੇਰੇ ਗੋਵਿੰਦਾ, ਮੇਰੇ ਪਿਆਰਾ, ਮੇਰੀ ਜਿੰਦੜੀਏ, ਬਲਰਾਮ ਜੀਓ, ਰਾਮ ਰਾਜੇ, ਇਹ ਸ਼ਬਦ ਸਾਨੂੰ ਬਾਰ-ਬਾਰ ਸਾਡੇ ਗੁਰੂ ਜੀ ਦੀਆਂ ਤੁਕਾਂ ਦੇ ਵਿੱਚ ਮਿਲਦੇ ਨੇ। ਗੁਰੂ ਜੀ ਜੋਤੀ ਜੋਤ ਕਿੱਥੇ ਸਮਾਏ ਨੇ? ਗੋਇੰਦਵਾਲ ਵਿੱਚ 1581 ਦੇ ਵਿੱਚ ਗੁਰੂ ਜੀ ਜੋਤੀ ਜੋਤ ਸਮਾਉਂਦੇ ਨੇ। ਆਪਾਂ ਦੇਖਿਆ ਸੀ ਸਾਡੇ ਪਹਿਲੇ ਗੁਰੂ ਜੀ ਕਿਹੜਾ ਸ਼ਹਿਰ ਲੈ ਕੇ ਆਉਣਗੇ? ਕਰਤਾਰਪੁਰ, ਤੇ ਜੋਤੀ ਜੋਤ ਸਾਡੇ ਗੁਰੂ ਜੀ ਦਾ ਕਰਤਾਰਪੁਰ ਸਾਹਿਬ ਆ। ਦੂਜੇ ਗੁਰੂ ਜੀ ਸਾਡਾ ਸ਼ਹਿਰ ਲੈ ਕੇ ਆਉਣਗੇ ਖਡੂਰ ਸਾਹਿਬ, ਤੇ ਜੋਤੀ ਜੋਤ ਵੀ ਸਾਡੇ ਗੁਰੂ ਜੀ ਦਾ ਖਡੂਰ ਸਾਹਿਬ ਆ। ਤੀਜੇ ਗੁਰੂ ਜੀ ਸ਼ਹਿਰ ਲੈ ਕੇ ਆਉਣਗੇ ਗੋਇੰਦਵਾਲ ਸਾਹਿਬ, ਤੇ ਜੋਤੀ ਜੋਤ ਵੀ ਗੋਇੰਦਵਾਲ ਸਾਹਿਬ ਆ। ਚੌਥੇ ਗੁਰੂ ਜੀ ਸ਼ਹਿਰ ਲੈ ਕੇ ਆਉਣਗੇ ਅੰਮ੍ਰਿਤਸਰ ਸਾਹਿਬ, ਤੇ ਬਟ ਉਹਨਾਂ ਦਾ ਜੋਤੀ ਜੋਤ ਹੈਗਾ ਗੋਇੰਦਵਾਲ ਸਾਹਿਬ। ਤੇ ਕਦੋਂ? 1581 ਦੇ ਵਿੱਚ। ਕਿੰਨਾ ਟਾਈਮ ਗੱਦੀ ਤੇ ਰਹਿੰਦੇ ਨੇ? 7 ਸਾਲ ਗੱਦੀ ਤੇ ਰਹਿੰਦੇ ਨੇ। ਓਕੇ, ਤਾਂ ਗੁਰੂ ਜੀ ਦਾ ਸਮਕਾਲੀ ਕੌਣ ਆ? ਗੁਰੂ ਜੀ ਦਾ ਸਮਕਾਲੀ ਹੈ ਅਕਬਰ। ਅਕਬਰ ਸਮਕਾਲੀ ਆ। ਓਕੇ, ਤੁਸੀਂ ਦੱਸੋ ਕਿ ਅਕਬਰ ਨੇ ਪੰਜਾਬ ਨੂੰ ਕਿੰਨੇ ਹਿੱਸਿਆਂ ਦੇ ਵਿੱਚ ਵੰਡਿਆ ਸੀ? ਪੰਜਾਬ ਨੂੰ ਕਿੰਨੇ ਹਿੱਸਿਆਂ ਦੇ ਵਿੱਚ ਅਕਬਰ ਨੇ ਵੰਡਿਆ ਸੀਗਾ ਤੇ ਕੀ ਕੀ ਨਾਮ ਦਿੱਤਾ ਸੀ? ਲਾਹੌਰ ਮੁਲਤਾਨ, ਦੱਸੋ, ਲਾਹੌਰ ਸਰਹੰਦ, ਲਾਹੌਰ ਦਿੱਲੀ ਜਾਂ ਲਾਹੌਰ ਕਸ਼ਮੀਰ? ਕਿਹੜੇ ਦੋ ਹਿੱਸਿਆਂ ਦੇ ਵਿੱਚ ਵੰਡਿਆ ਤੇ ਉਹ ਦੋਵੇਂ ਹਿੱਸਿਆਂ ਨੂੰ ਕਿਹੜਾ ਕਿਹੜਾ ਨਾਮ ਦਿੱਤਾ? ਤੇ ਅਕਬਰ ਦੇ ਟਾਈਮ ਤੇ ਹੀ ਸਾਨੂੰ ਪੰਜ ਦੁਆਬੇ ਮਿਲਦੇ ਨੇ। ਪੰਜ ਦੁਆਬ ਜਿਹੜੇ ਅੱਜ ਆਪਾਂ ਦੋ ਦਰਿਆਵਾਂ ਦੇ ਪਹਿਲੇ ਦੋ ਅੱਖਰ ਚੱਕ ਕੇ ਜਿਹੜਾ ਆਪਾਂ ਉਹ ਕਹਿ ਦਿੰਦੇ ਆ ਨਾ, ਤਾਂ ਉਹ ਜਿਹੜੇ ਦੁਆਬ ਸਾਨੂੰ ਕਿਹਦੇ ਟਾਈਮ ਤੇ ਮਿਲਦੇ ਨੇ? ਅਕਬਰ ਦੇ ਟਾਈਮ ਤੇ। ਅਕਬਰ ਸਾਡੇ ਗੁਰੂ ਜੀ ਨੂੰ ਕਿੰਨੇ ਵਾਰੀ ਮਿਲਦੇ ਨੇ? ਦੋ ਵਾਰ ਮਿਲਦੇ ਨੇ। ਗੁਰੂ ਜੀ ਦੇ ਕਹਿਣ ਤੇ ਇੱਕ ਮਹਿੰਗਾਈ ਹੋ ਗਈ ਸੀ, ਤਾਂ ਗੁਰੂ ਜੀ ਦੇ ਕਹਿਣ ਤੇ ਅਕਬਰ ਜਿਹੜੇ ਸਾਡੇ ਕਿਸਾਨ ਆ ਉਹਨਾਂ ਦਾ ਟੈਕਸ ਮਾਫ ਕਰ ਦਿੰਦੇ ਨੇ। ਟੈਕਸ ਕੀ ਕਰ ਦਿੰਦੇ ਨੇ? ਮਾਫ ਕਰ ਦਿੰਦੇ ਨੇ। ਓਕੇ, ਸਾਡੇ ਤੀਜੇ ਗੁਰੂ ਦੇ ਕਹਿਣ ਤੇ ਤਾਂ ਉਹਨਾਂ ਨੇ ਨਾਨ ਮੁਸਲਿਮ ਤੋਂ ਜਜ਼ੀਆ ਹਟਾਤਾ ਸੀਗਾ, ਤੇ ਸਾਡੇ ਚੌਥੇ ਗੁਰੂ ਦੇ ਕਹਿਣ ਤੇ ਅਕਬਰ ਨੇ ਜਿਹੜਾ ਮਤਲਬ ਮੰਦੀ ਆ ਗਈ ਸੀ ਮਾਰਕੀਟ ਦੇ ਵਿੱਚ, ਚੀਜ਼ਾਂ ਦੇ ਰੇਟ ਡਿੱਗ ਪਏ ਸੀਗੇ। ਓਕੇ, ਤਾਂ ਮਤਲਬ ਉੱਥੋਂ ਸਾਰਾ ਜਿਹੜਾ ਟੈਕਸ ਆ ਉਹ ਹਟਾਤਾ ਸੀਗਾ ਅਕਬਰ ਨੇ। ਕਿੰਨਾਂ ਦੇ ਕਹਿਣ ਤੇ? ਸਾਡੇ ਚੌਥੇ ਗੁਰੂ ਜੀ ਦੇ ਕਹਿਣ ਤੇ। ਤੇ ਕਿਹੜਾ ਮੁਗਲ ਬਾਦਸ਼ਾਹ ਸਮਕਾਲੀ ਆ? ਅਕਬਰ ਸਮਕਾਲੀ ਆ। ਕਿੰਨੇ ਵਾਰ ਮਿਲੇ? ਦੋ ਵਾਰ ਮਿਲੇ, ਇੱਕ ਵਾਰ ਲਾਹੌਰ ਦੇ ਵਿੱਚ, ਇੱਕ ਵਾਰ ਅੰਮ੍ਰਿਤਸਰ ਦੇ ਵਿੱਚ। ਓਕੇ ਪੁੱਤ, ਤੇ ਪੰਜਾਬ ਨੂੰ ਅਕਬਰ ਦੋ ਹਿੱਸਿਆਂ ਦੇ ਵਿੱਚ ਵੰਡਿਆ ਸੀਗਾ, ਤੇ ਪੰਜ ਦਬਾਬ ਜਿਹੜੇ ਅੱਜ ਅਸੀਂ ਦੇਖਦੇ ਹਾਂ ਉਹ ਵੀ ਅਕਬਰ ਦੇ ਟਾਈਮ ਦੇ ਹੀ ਨੇ ਬਣਾਏ ਹੋਏ, ਅੱਜ ਆਪਾਂ ਉਹੀ ਨਾਵਾਂ ਨਾਲ ਜਾਣਦੇ ਹਾਂ। ਓਕੇ, ਇਹ ਹੈਗਾ ਪੁੱਤ ਤੁਹਾਡਾ PYQ 2023 ਦਾ ਵਿੱਚ। ਇਹ ਆਪਾਂ 12 ਕੱਲ ਨੂੰ ਰਾਗ ਆਪਾਂ ਕੱਲ ਨੂੰ ਕਰਨੇ ਆ। ਗੁਰੂ ਜੀ ਦੇ ਟੋਟਲ ਕਿੰਨੀਆਂ ਵਾਰਾਂ ਨੇ, ਕਿਹੜੇ ਕਿਹੜੇ ਰਾਗ ਦੇ ਵਿੱਚ ਆ, ਇਹਦਾ ਆਨਸਰ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਕਰਨਾ। ਤਾਂ ਇਹ ਜ਼ਰੂਰ ਦੇਖਣਾ ਕਿ ਕਲਾਸ ਜਿਹੜੇ ਤੁਹਾਡੇ 2023 ਦੇ ਵਿੱਚ ਇਸ ਲੈਵਲ ਦੇ ਸਵਾਲ ਸੀ ਉਹ ਵੀ ਕਿਹੜੇ ਚ, ਪੇਪਰ A ਦੇ ਵਿੱਚ, ਕਿਉਂਕਿ ਜੇ ਤੁਸੀਂ ਐਕਸਾਈਜ਼ ਦੇ ਵਿੱਚ ਪੇਪਰ A ਪਾਸ ਕਰੋਗੇ ਫੇਰ ਹੀ ਤਾਂ ਪੇਪਰ B check ਹੋਊਗਾ ਤਾਂ ਪੁੱਤ। ਤਾਂ ਇਸ ਲੈਵਲ ਦੀ ਤੁਸੀਂ ਤਿਆਰੀ ਕਰਕੇ ਜਾਣੀ ਆ, ਆਨਸਰ ਕਰਨ ਦੀ ਕੋਸ਼ਿਸ਼ ਕਰਨੀ ਆ। ਬਾਕੀ ਤੁਹਾਨੂੰ ਕੱਲ੍ਹ ਵਾਲੀ ਕਲਾਸ ਦੇ ਵਿੱਚ ਆਨਸਰ ਮਿਲ ਜਾਊਗਾ। ਕਮੈਂਟ ਜ਼ਰੂਰ ਕਰਿਓ ਪੁੱਤ।
ਓਕੇ, ਇਹ ਵੀ ਤੁਹਾਡੇ PYQ ਨੇ। ਕੱਲ੍ਹ ਨੂੰ ਸਟਾਰਟਿੰਗ ਦੇ ਵਿੱਚ ਆਪਾਂ ਇਹਨਾਂ ਦੇ ਹੀ ਆਨਸਰ ਦੇਖਾਂਗੇ। ਇਹਨਾਂ ਦਾ ਆਨਸਰ ਚੌਥੇ ਗੁਰੂ ਵੈਸੇ ਹੈ ਵੀ ਨਹੀਂ, ਚੌਥੇ ਗੁਰੂ ਇਹਨਾਂ ਦਾ ਆਨਸਰ ਨਹੀਂ ਆਊਗਾ। ਹੁਣ ਤੁਹਾਨੂੰ ਮਿਕਸ PYQ ਮਿਲਿਆ ਕਰਨਗੇ, ਬੱਚੇ ਸੀ ਤਾਂ ਮਿਕਸ PYQ ਆਇਆ ਕਰਨਗੇ ਤੇ ਅਗਲੇ ਦਿਨ ਆਪਾਂ ਉਹਨਾਂ ਤੇ ਗੱਲ ਕਰਿਆ ਕਰਾਂਗੇ, ਠੀਕ ਆ। ਆਪਣੇ ਕਿੰਨੇ ਭਗਤਾਂ ਦੀ ਬਾਣੀ ਮਿਲਦੀ ਆ, ਉਹਨਾਂ ਦੇ ਵਿੱਚੋਂ ਭਗਤ ਕਬੀਰ ਜੀ ਦੀ ਬਾਣੀ ਸਭ ਤੋਂ ਵੱਧ ਆ। ਸ਼ੇਖ ਫਰੀਦ ਜੀ ਦੇ ਕਿੰਨੇ ਸ਼ਬਦ ਤੇ ਕਿੰਨੇ ਸ਼ਲੋਕ ਮਿਲਦੇ ਨੇ। ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਮਿਲਦੀ। ਗੁਰੂ ਨਾਨਕ ਦੇਵ ਜੀ ਦੀ ਬਾਣੀ ਸਾਨੂੰ 19 ਰਾਗਾਂ ਦੇ ਵਿੱਚ ਮਿਲਦੀ ਆ। ਤਾਂ ਆਨਸਰ ਕਰਿਓ ਇਹ ਬਾਣੀ ਕਿੰਨਾ ਦੀ ਹੈਗੀ ਆ। ਓਕੇ, ਹੁਣ ਆਪਾਂ ਦੇਖਦੇ ਹਾਂ, ਉਹਨਾਂ ਦੇ ਆਨਸਰ ਜ਼ਰੂਰ ਕਰਨਾ। ਗੁਰੂ ਰਾਮਦਾਸ ਜੀ ਦੀਆਂ ਗੁਰਬਾਣੀ ਦੀਆਂ ਤੁਕਾਂ। ਤਾਂ ਹੁਣ ਆਪਾਂ ਪਿੱਛੇ ਦੇਖਿਆ ਸੀਗਾ ਗੁਰੂ ਜੀ ਕਿਹੜੇ ਸ਼ਬਦਾਂ ਨੂੰ ਬਾਰ-ਬਾਰ ਵਰਤਦੇ ਨੇ। ਇਹ ਆ ਗਿਆ, ਮੇਰੇ ਗੋਬਿੰਦਾ, ਮੇਰੇ ਪਿਆਰੇ, ਮੇਰੀ ਜਿੰਦੜੀਏ, ਬਲਰਾਮ ਜੀਓ ਰਾਮ ਰਾਜੇ। ਤਾਂ ਅੱਗੇ ਵੀ ਆਪਾਂ ਜਦੋਂ ਉੱਥੇ ਵੈਸੇ ਤਾਂ ਤੁਹਾਨੂੰ ਯਾਦ ਹੋਣੀਆਂ ਚਾਹੀਦੀਆਂ, ਬਟ ਤੁਸੀਂ ਮਤਲਬ ਕਰ ਸਕਦੇ ਹੋ ਇਹ ਕਿ ਇਹ ਸ਼ਬਦਾਂ ਦੀ ਵਰਤੋਂ ਗੁਰੂ ਜੀ ਕਰਦੇ ਹੀ ਕਰਦੇ ਨੇ। ਤੇ ਗੁਰੂ ਜੀ ਦੀ ਅੱਜ ਦੀ ਪੰਜਾਬੀ ਠੇਠ ਪੰਜਾਬੀ ਦੇ ਨੇੜੇ ਜਿਹੜੀ ਗੁਰਬਾਣੀ ਦੀ ਰਚਨਾ ਆਪਾਂ ਅੱਜ ਦੀ ਪੰਜਾਬੀ ਦੇ ਨੇੜੇ ਦੇਖਦੇ ਹਾਂ। ਓਕੇ, ਤਾਂ ਇਹ ਸਾਰੀਆਂ ਤੁਸੀਂ ਆਪਦੇ ਨੋਟਸਾਂ ਦੇ ਵਿੱਚ ਐਡ ਕਰਿਓ, ਸਕਰੀਨਸ਼ਾਟ ਲੈ ਲਿਓ। ਇਹ ਸਾਰੇ ਆਏ ਹੋਏ ਨੇ, PYQ ਨੇ। ਓਕੇ, ਹੁਣ ਆਪਣੇ ਇੱਥੇ ਹੋ ਗਏ ਗੁਰੂ ਰਾਮਦਾਸ ਜੀ, ਬਾਕੀ ਜਿਹੜਾ ਰਹਿ ਗਿਆ ਆਪਾਂ ਕੱਲ੍ਹ ਵਾਲੀ ਕਲਾਸ 'ਚ ਕਰਨਾ ਗੁਰੂ ਰਾਮਦਾਸ ਜੀ ਦਾ। ਉਹਦੇ ਵਿੱਚ ਵੀ ਜਿੰਨੇ ਵੀ PYQ 2024 ਦੇ ਉਹ ਵਾਲੇ ਕਰਾਂਗੇ ਤੇ ਨਾਲ ਜਿਹੜੀਆਂ 12 ਰਹਿ ਗਈਆਂ ਆਪਣੀਆਂ 8 12, ਕਿਹੜੀ ਵਾਰ ਕਿਹੜੀ ਧੁਨੀ ਤੇ ਗਾਉਣ ਦੀ ਹਦਾਇਤ ਆ, ਉਹ ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਦੇਖਾਂਗੇ। ਓਕੇ, ਤਾਂ ਹੁਣ ਇਹ ਤੁਹਾਡੇ ਹੈਗੇ ਨੇ ਅਖਾਣ, ਇਹਨਾਂ ਦੇ ਵਿੱਚ ਨਾਲ ਹੀ ਮੀਨਿੰਗ ਲਿਖੇ ਹੋਏ ਨੇ। ਆਪਦੇ ਜਿੱਥੇ ਵੀ ਤੁਸੀਂ ਨੋਟ ਕਰ ਰਹੇ ਹੋ, ਜਿਹੜਾ ਇੱਕ ਅੱਧਾ ਨਹੀਂ ਵੀ ਆਉਂਦਾ ਉਹਨੂੰ ਨਾਲ ਐਡ ਕਰ ਲਿਓ। ਇੱਕ ਰੰਗ ਆਉਣਾ ਇੱਕ ਰੰਗ ਜਾਣਾ, ਤਾਂ ਇਹਦੇ ਵਿੱਚ ਹੁੰਦਾ ਘਬਰਾ ਜਾਣਾ ਜਾਂ ਮੂੰਹ ਦਾ ਰੰਗ ਉੱਡ ਜਾਣਾ, ਤਾਂ ਉੱਥੇ ਹੁੰਦਾ ਘਬਰਾ ਜਾਣਾ। ਓਕੇ, ਔਸੀਆਂ ਪਾਉਣਾ, ਇਹ ਹੁੰਦਾ ਤਰਿੰਜਣਾ ਦੇ ਵਿੱਚ ਜਦੋਂ ਕੁੜੀਆਂ ਪੂਣੀਆਂ ਕੱਤਦੀਆਂ ਨਾ ਚਰਖੇ ਤੇ, ਤਾਂ ਉਹ ਜਿਹੜਾ ਬੋਝੇ ਦੇ ਵਿੱਚ ਕਾਫੀ ਜ਼ਿਆਦਾ ਉਹ ਪੂਣੀਆਂ ਹੁੰਦੀਆਂ, ਉਹ ਥੋੜ੍ਹੀਆਂ ਥੋੜ੍ਹੀਆਂ ਪੂਣੀਆਂ ਨੂੰ ਤਾਂ ਇੱਦਾਂ ਇੱਦਾਂ ਇਕੱਠੀਆਂ ਕਰ ਲੈਂਦੀਆਂ ਨੇ ਕਿ ਆਹ ਕੱਤਦੇ ਕੱਤਦੇ ਉਹ ਚੀਜ਼ ਨੇ ਆ ਜਾਣਾ, ਜਾਂ ਕਿਸੇ ਦੀ ਵੀ ਵੇਟ ਹੋ ਗਈ ਤਾਂ ਕੀ ਹੁੰਦਾ ਔਸੀਆਂ ਪਾਉਣਾ, ਕਿਸੇ ਦੀ ਬਹੁਤ ਜ਼ਿਆਦਾ ਵੇਟ ਕਰਨੀ, ਕਿਸੇ ਨੂੰ ਬਹੁਤ ਜ਼ਿਆਦਾ ਉਡੀਕ ਹੋਣੀ, ਔਸੀਆਂ ਪਾਉਣਾ। ਇੱਕ ਦੀਆਂ ਚਾਰ ਸੁਣਾਉਣਾ, ਛੋਟੀ ਜਿਹੀ ਗੱਲ ਨੂੰ ਬਹੁਤ ਵੱਡਾ ਬਣਾ ਲੈਣਾ, ਛੋਟੀ ਜਿਹੀ ਗੱਲ ਦਾ ਬਤੰਗੜ ਬਣਾ ਲੈਣਾ, ਇੱਕ ਦੀਆਂ ਚਾਰ ਸੁਣਾਉਣਾ। ਇੱਲ ਦੀ ਅੱਖ ਵਾਲਾ ਹੋਣਾ, ਬਹੁਤ ਤੇਜ਼ ਨਜ਼ਰ ਵਾਲਾ ਹੋਣਾ, ਬਹੁਤ ਤੇਜ਼ ਨਜ਼ਰ ਵਾਲਾ ਹੋਣਾ। ਓਕੇ ਪੁੱਤ, ਅੱਜ ਦੀ ਕਲਾਸ ਤੁਹਾਡੀ ਇੱਥੇ ਆ ਤੇ ਕੱਲ੍ਹ ਵਾਲੀ ਕਲਾਸ ਦੇ ਵਿੱਚ ਆਪਾਂ ਗੁਰੂ ਰਾਮਦਾਸ ਜੀ ਤੇ ਨਾਲ ਆਪਾਂ ਮਿਕਸ MCQ ਕਰਾਂਗੇ, ਜਿੰਨਾ ਆਪਾਂ ਪਿੱਛੇ ਕਰਿਆ ਜਾਂ ਕੁਛ ਕੁ ਰਹਿ ਗਿਆ, ਠੀਕ ਆ, ਉਹ ਵਾਲੇ ਆਪਾਂ ਮਿਕਸ MCQ ਕੱਲ੍ਹ ਵਾਲੀ ਕਲਾਸ ਦੇ ਵਿੱਚ ਆਉਣਗੇ। ਜਿਹੜੇ ਅੱਜ ਤੁਹਾਨੂੰ PYQ ਦਿੱਤੇ ਨੇ ਉਹਨਾਂ ਦੇ ਆਨਸਰ ਜ਼ਰੂਰ ਕਰਨਾ ਕਮੈਂਟ ਦੇ ਵਿੱਚ। ਤੇ ਮਿਲਦੇ ਹਾਂ ਆਪਾਂ ਅਗਲੀ ਕਲਾਸ ਦੇ ਵਿੱਚ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਨਾ। ਓਕੇ ਪੁੱਤ, ਸ਼ੁਕਰੀਆ, ਧੰਨਵਾਦ।